ਹੂੰ ਹੂੰ ਹੂੰ
ਕੋਈ ਮੈਨੂੰ ਡਰ ਨਹੀਂ ਕਿਸੇ ਦਾ, ਮੈਂ ਆਜ਼ਾਦ ਪੰਛੀ ਆ। ਵੀ ਗੁੱਲੀ ਨੂੰ ਵੀ ਜਿੱਤਿਆਉਣਾ ਅਸੀਂ ਨੇ, ਜਿੱਤਿਆ ਕੇ ਗੁੱਲੀ ਨੂੰ ਉਦੋਂ ਬਾਅਦ ਜਿਉਂਦਾ ਰਿਹਾ Gulzari munak ਨੂੰ MLA ਬਣਾ ਦੇਣਾ ਮੈਨੇ।
ਹੂੰ ਮੰਡੀਆਂ ਦੀ ਇੱਕ ਰੌਣਕ ਹੈ ਬੰਦਾ ਦਿੜਬੇ ਵਾਲਾ Raju.
ਸਾਡੇ ਬੱਕਰੀਆਂ ਬੱਕਰੇ ਚੈਂਪੀਅਨ ਬਣ ਕੇ ਆਉਂਦੇ ਨੇ।
ਹੂੰ
ਸਾਨੂੰ ਬੜਾ ਕੁਝ ਦਿੱਤਾ ਵਿਚਾਰੇ ਬਾਦਲ ਕਹਿੰਦੇ ਆਪਦੇ ਵਕਤ ਭਾਈ, ਹੁਣ ਉਹ ਹਾਰ ਗਏ, ਹੁਣ ਕੀ ਦੇਣਗੇ ਭਾਈ, ਹੁਣ ਕੀ ਦੇਣਗੇ?
ਹੂੰ ਹੂੰ
ਹੁਣ ਸਾਨੂੰ ਵਿਚਾਰਾ ਭਗਵੰਤ ਮਾਨ ਰਾਜਾ ਦੇ ਰਿਹਾ, ਬਥੇਰਾ ਕੁਝ ਦੇ ਰਿਹਾ, ਰੰਗ ਲਾਤੇ, ਬਹੁਤ ਵਧੀਆ ਸਰਕਾਰ ਹੈ। ਬੱਕਰੀਆਂ ਦਾ ਕੰਮ ਕਰਦੇ ਨੂੰ ਤਾਂ ਮੈਨੂੰ ਸਾਰੀ ਜ਼ਿੰਦਗੀ ਹੀ ਲੰਘ ਗਈ ਜੀ,
ਹੂੰ
ਸਾਰੀ ਜ਼ਿੰਦਗੀ ਲੰਘ ਗਈ।
ਕਦੇ ਗੁੱਸਾ ਵੀ ਆਉਂਦਾ Raju? ਹਮੇਸ਼ਾ ਹੀ ਐਂ ਦੇਖਦੇ, ਕਦੇ ਗੁੱਸਾ ਆਉਂਦਾ
ਮੈਨੂੰ ਗੁੱਸਾ ਵਾਲਾ ਆਉਂਦੀ ਨਹੀਂ ਯਾਰ।
ਹੈ?
ਢਾਈ ਦਿਨ ਭੇਡ ਦੇ ਲੇਲੇ ਤੇ ਆਏ ਜਾਂਦੇ ਨੇ ਤੇ ਬੈਲੀ ਪੁੱਤ ਬੜਕ ਕਦੇ ਨਾ ਕਦੇ ਤਾਂ ਮਾਰੇ ਜਾਂਦਾ।
ਹੂੰ ਠੱਗੀਆਂ ਮਰਾਉਂਦੇ Raju ਹੋਰੀ, ਐਂ ਕਹਿੰਦੇ ਨੇ ਜਦੋਂ।
ਕਹਿੰਦੇ ਨੇ ਬੜਾ ਕੁਛ ਕਹਿੰਦੇ ਨੇ, ਗਾਲਾਂ ਵੀ ਕੱਢਦੇ ਨੇ, ਪਰ ਮੈਂ ਮੈਨੂੰ ਤੈਨੂੰ ਠੱਗੀਆਂ ਨਹੀਂ ਮਰਾਉਂਦਾ, ਮੇਰੇ ਨਾਲ ਚਿੱਤ 'ਚ ਪਾਪ ਹੈ।
ਹੂੰ ਹੂੰ ਪੰਜ ਹਜ਼ਾਰ ਦੀ ਬੱਕਰੀ ਹੁੰਦੀ ਹੈ, ਇਹ ਤੀਹ ਤੀਹ ਹਜ਼ਾਰ ਚ ਵਿਕਾ ਦਿੰਦੇ ਨੇ, ਮਾਰ ਮਾਰ ਕੇ ਪੰਪ ਜਿਹਾ।
ਜਿਹੜੀ ਜਿਹੜੀ ਪੰਪ ਨਹੀਂ ਮਾਰਦੇ, ਜਿਹੜੀ ਕੁਆਲਿਟੀ ਆ ਉਹ ਤੀਹ ਦੀ ਵੀ ਵਿਕੂ, ਜਿਹੜੀ ਕੁਆਲਿਟੀ ਆ ਦੋ ਲੱਖ ਦੀ ਵੀ ਵਿਕੂ, ਢਾਈ ਦੀ ਵੀ ਵਿਕੂਗੀ।
ਹੂੰ
ਕੁਆਲਿਟੀ ਕੁਆਲਿਟੀ ਵੇਖ ਹੈ, ਇੱਕ ਬੰਦਾ ਹੈ, ਇੱਕ ਇੱਕ ਬੰਦਾ ਹੈ। ਉਮਰਾਂ ਲੰਘ ਗਈਆਂ ਬੱਕਰੀਆਂ ਚਾਰਦਿਆਂ ਨੂੰ, ਇਹਨਾਂ ਦੀ ਰਾਗ ਸਾਨੂੰ ਨਹੀਂ ਛਾਈ। ਪੁਰਾਣੇ ਪਾਪੀ ਆ, ਬੱਕਰੀ ਕੱਕੜੀ ਮਿੰਟ 'ਚ ਹੋ ਜਾਂਦੀ ਹੈ।
ਬੱਕਰੀਆਂ ਜੀ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀ ਆ, ਤੁਸੀਂ ਜੁੜੇ ਹੋ sirlekh ਦੇ ਨਾਲ। ਬੱਕਰੀਆਂ ਦਾ ਬੜਾ ਅੱਜ ਕੱਲ੍ਹ ਬੋਲਬਾਲਾ ਹੈ ਸੋਸ਼ਲ ਮੀਡੀਆ ਦੇ ਉੱਤੇ। ਪੰਜਾਬ ਦੇ ਵਿੱਚ ਲਗਾਤਾਰ ਟ੍ਰੇਨਿੰਗਾਂ ਚੱਲ ਰਹੀਆਂ ਨੇ, ਮੰਡੀਆਂ ਲੱਗ ਰਹੀਆਂ ਨੇ, ਬਹੁਤ ਸਾਰੇ ਲੋਕ ਬੱਕਰੀਆਂ ਦੇ ਕੰਮ ਵਿੱਚ ਆ ਰਹੇ ਨੇ। ਜਿਹੜਾ ਕੰਮ ਕਦੇ ਬਾੜਿਆਂ 'ਚ ਹੁੰਦਾ ਸੀ, ਉਹੀ ਕੰਮ ਅੱਜ ਫਾਰਮਾਂ 'ਚ ਹੋਣ ਲੱਗ ਗਿਆ। ਜਿਹੜੇ ਲੋਕਾਂ ਨੂੰ ਲੱਗਦਾ ਕਿ ਬੱਕਰੀਆਂ ਵਿਕਦੀਆਂ ਨਹੀਂ ਹੈਗੀਆਂ, ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੀਆਂ ਕਿੰਨੀਆਂ ਹੀ ਮੰਡੀਆਂ ਨੇ ਕਿ ਹਰ ਰੋਜ਼ ਬੱਕਰੇ ਵਿਕਦੇ ਨੇ, ਬੱਕਰੀਆਂ ਵਿਕਦੀਆਂ ਨੇ ਤੇ ਲੋਕ ਅੱਜ ਕੱਲ੍ਹ ਭੇਡਾਂ ਦੇ ਕੰਮ ਵੱਲ ਹੀ ਵੱਧ ਰਹੇ ਨੇ। ਪਰ ਮੰਡੀਆਂ ਦੀ ਇੱਕ ਰੌਣਕ ਹੈ ਬੰਦਾ ਦਿੜਬੇ ਵਾਲਾ Raju.
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹਾਸੀਆਂ ਖੇਡੀਆਂ ਕਰਦੇ ਦੇਖਦੇ ਆਂਗੇ, ਸੌਦੇ ਕਰਾਉਂਦੇ ਵੇਖਦੇ ਆਂ। ਇਹੋ ਜਿਹੇ ਰੌਣਕੀ ਬੰਦਿਆਂ ਕਰਕੇ ਹੀ ਇਹ ਬੱਕਰੀਆਂ ਦੀਆਂ ਮੰਡੀਆਂ ਲਗਾਤਾਰ ਵੱਧ ਫੁੱਲ ਰਹੀਆਂ ਨੇ। Raju ਕੀ ਹਾਲ ਹੈ?
ਬਹੁਤ ਵਧੀਆ ਜਨਾਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ। ਮੋਹਾਲੀ, ਜੀਰਕਪੁਰ, ਇੱਕ ਪੰਚਕੂਲਾ, ਇਹ ਤਾਂ ਮੈਨੂੰ ਐ ਲੱਗਦਾ ਵੀ ਚਾਰੇ ਸ਼ਹਿਰ ਇੱਕੇ ਬਣ ਗਏ।
ਹਾਂ ਹਾਂ ਹੂੰ ਹੂੰ
ਬਹੁਤ ਵੱਡਾ ਸਟੇਟ ਹੋ ਗਈ। ਕਈ ਵਾਰੀ ਮੈਂ ਗਿਆ ਤਾਂ ਉਦੋਂ ਦੇਖਿਆ ਮੈਂ, ਊਂ ਤਾਂ ਕਦੇ ਗਿਆ ਨਹੀਂ।
ਹੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਬੱਕਰੀਆਂ ਦਾ?
ਕਿਹੜਾ ਜੀ?
ਬੱਕਰੀਆਂ ਦਾ ਕੰਮ ਕਰਦੇ ਨੂੰ?
ਹੂੰ
ਬੱਕਰੀਆਂ ਦਾ ਕੰਮ ਕਰਦੇ ਨੂੰ ਤਾਂ ਮੈਨੂੰ ਸਾਰੀ ਜ਼ਿੰਦਗੀ ਹੀ ਲੰਘ ਗਈ ਜੀ,
ਹੂੰ
ਸਾਰੀ ਜ਼ਿੰਦਗੀ ਲੰਘ ਗਈ।
ਕਦੇ ਗੁੱਸਾ ਵੀ ਆਉਂਦਾ Raju? ਹਮੇਸ਼ਾ ਹੀ ਐਂ ਦੇਖਦੇ, ਕਦੇ ਗੁੱਸਾ ਆਉਂਦਾ
ਮੈਨੂੰ ਗੁੱਸਾ ਵਾਲਾ ਆਉਂਦੀ ਨਹੀਂ ਯਾਰ,
ਹੈ? ਇੱਕ ਦੋ ਵਾਰ ਤਾਂ ਪਿੱਛੇ ਵਿਵਾਦ ਜਿਹਾ ਛਿੜਿਆ ਜਦੋਂ, ਉਹ ਦੇਖਿਆ ਸੀ ਗੁੱਸਾ ਯਾਰ Raju ਆਉਂਦਾ? Raju ਗੁੱਸਾ
ਪਤਾ ਨਹੀਂ ਕਿੱਥੇ ਛਿੜਿਆ ਤੀ ਯਾਰ, ਕਿਤੇ ਤਾਂ ਆਏ ਜਾਂਦਾ ਹੈ।
ਹਾਂ
ਕਿਉਂ ਜਿਹੜੀ ਆਪਾਂ ਰੋਟੀ ਖਾਂਦੇ ਆ, ਅੰਨ 'ਚ ਥੋੜਾ ਜਿਹਾ ਨਸ਼ਾ ਵੀ ਹੁੰਦਾ ਤੇ ਅੰਨ ਨਾਲ ਸਿਹਤ ਵੀ ਜ਼ਰੂਰੀ ਬਣਦੀ ਹੈ।
ਹੂੰ
ਅੰਨ ਨਾ ਖਾਈਏ ਤਾਂ ਜਾਨ ਨਹੀਂ ਬਣਦੀ।
ਹੂੰ ਹੂੰ
ਜਿਹੜਾ ਦੋ ਰੋਟੀਆਂ ਖਾਂਦਾ ਉਹਨੂੰ ਮਾੜਾ ਜਿਹਾ ਗੁੱਸਾ ਵੀ ਜ਼ਰੂਰ ਕਦੇ ਨਾ ਕਦੇ ਤਾਂ ਆ ਵੀ ਜਾਂਦਾ।
ਹੂੰ
ਉਹ ਐਂ ਗੱਲ ਹੈ, ਢਾਈ ਦਿਨ ਭੇਡ ਦੇ ਲੇਲੇ ਤੇ ਆਏ ਜਾਂਦੇ ਨੇ ਤੇ ਬੈਲੀ ਪੁੱਤ ਬੜਕ ਕਦੇ ਨਾ ਕਦੇ ਤਾਂ ਮਾਰੇ ਜਾਂਦਾ।
ਹੂੰ ਹੂੰ
ਗੁੱਸੇ ਦੀ ਤਾਂ ਗੱਲ ਦੂਰ ਹੈ, ਬੈਲੀ ਪੁੱਤ ਬੜਕ ਜਾਂਦਾ ਜਾਂਦਾ ਗਲੀ 'ਚ ਮਾਰੇ ਜਾਂਦਾ ਕਦੇ ਨਾ ਕਦੇ।
ਹੂੰ
ਆਪਾਂ ਸੋਚਦੇ ਹਾਂ ਫਲਾਣੇ ਦਾ ਮੁੰਡਾ ਹੋਊ ਯਾਰ, ਕੋਈ ਗੱਲ ਨਹੀਂ।
ਹੂੰ ਅੱਛਾ, ਮੰਡੀਆਂ ਦੇ ਉੱਤੇ ਸੌਦੇ ਕਰਾਉਣਾ ਹੈ, ਠੀਕ ਹੈ?
ਹਾਂ ਹਾਂਜੀ ਹਾਂਜੀ
ਕਈ ਵਾਰੀ ਮੈਂ ਸੁਣਦਾ, ਮੈਂ ਵੈਸੇ ਮੰਡੀ ਦੇ ਬਹੁਤ ਘੱਟ ਜਾਂਦਾ ਗਾ।
ਹਾਂਜੀ ਹਾਂਜੀ।
ਹਾਂ, ਮੈਂ ਕੋਸ਼ਿਸ਼ ਹੁੰਦੀ ਮੇਰੀ ਇੰਟਰਵਿਊ ਹੀ ਕਰਾਂ ਮੈਂ, ਤੈਨੂੰ ਵੀ ਤੇਰੀ ਯਾਦ ਆ, ਮੈਂ ਕਾਲ ਕਰੀ ਸੀ, ਮਾਂ ਬਈ ਤੁਹਾਡੀ ਇੰਟਰਵਿਊ ਕਰਨੀ ਹੈ ਨਾ।
ਅੱਛਾ ਜੀ, ਅੱਛਾ, ਹਾਂਜੀ ਹਾਂਜੀ ਹਾਂਜੀ।
ਚਲੋ ਗੁਰਮੇਲ ਕੋ ਸਾਡੇ ਚੱਲ ਬਸੇ ਨੇਗੇ।
ਉਹ ਸਾਡੇ ਚਾਚਾ ਦੀ ਜੀ, ਸਾਡੇ ਪਿੰਡ ਦੇ ਵਿੱਚੋਂ ਗੁਰਮੇਲ ਕੋਚ ਤੇ ਜਿਹੜੇ ਉਹ ਇੱਕ ਸਾਡੇ ਪਿੰਡ ਨਗਰ ਦਿੜਬੇ ਦਾ ਸਤਾਰਾ ਸੀ, ਉਹ ਸਾਡਾ ਸਤਾਰਾ ਟੁੱਟ ਗਿਆ।
ਹੂੰ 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 ਹੂੰ
ਬੜਾ ਹੌਸਲਾ ਸੀ ਸਾਨੂੰ ਉਸ ਬੰਦੇ ਦੇ ਹੁੰਦੇ।
ਹੂੰ
ਐਤਕੀ ਸਮੇਂ ਦੇ ਵਿੱਚ ਉਹਨੇ ਕਿਹਾ ਸੀ ਵੀ ਪੁੱਤ ਮੈਂ ਤੈਨੂੰ ਸਨਮਾਨਿਤ ਕਰਾਉਂਗਾ ਜੇ ਸਾਡੇ ਕਬੱਡੀ ਕੱਪ ਹੋਇਆ, ਪਰ ਉਹ ਰੂਹਾਂ ਨਹੀਂ ਰਹੀਆਂ।
ਹੂੰ ਹੂੰ ਹੂੰ
ਕਹਿੰਦਾ ਤੈਂ ਬੰਦਿਆਂ ਨਹੀਂ ਆਉਣਾ, ਯਾਦਾਂ ਮੁੜ ਮੁੜ ਆਉਣਗੀਆਂ।
ਹੂੰ ਹੂੰ
ਸਾਨੂੰ ਉਸ ਬੰਦੇ ਦੀ ਯਾਦ ਜ਼ਰੂਰ ਆਉਂਦੀ ਹੈ ਵੀ ਚੰਗਾ ਬੜਾ ਵਧੀਆ ਇਨਸਾਨ ਸੀ।
ਹੂੰ ਹੂੰ
ਚਲੋ ਕਿਤੇ ਸੁਣਦੇ ਹੋਣੇ ਸਵਰਗਾਂ 'ਚ।
ਹੂੰ
ਅਸੀਂ ਅੱਜ ਵੀ ਉਹਨੂੰ ਕਹਿੰਦੇ ਆ ਵੀ ਮਹਾਰਾਜ ਉਹਦਾ ਸੁਰਗ 'ਚ ਵਾਸਾ ਕਰੇ, ਕਿਤੇ ਸੁਣਦਾ ਹੋਣਾ।
Gulzari munak ਨਾਲ ਕਿਵੇਂ ਗੱਲਬਾਤ ਹੈ?
ਬਹੁਤ ਚੰਗਾ ਬੰਦਾ ਸੀ। ਤੇ Gulzari munak ਤੇ ਜਿਹੜਾ ਉਹ ਵੀ ਸਾਡਾ ਇੱਕੋ ਹੀ ਸਾਰੀ ਟੀਮ ਦਾ ਬੰਦਾ ਸੀ, ਗੁਰਮੇਲ ਪ੍ਰਧਾਨ ਜੀ ਦਾ।
ਹੂੰ ਹੂੰ
ਗਰਮਾ Gulzari munak ਬੰਦਾ ਹੀਰਾ ਹੈ, ਬਹੁਤ ਵਧੀਆ ਮੁੰਡਾ ਹੈ।
ਹੂੰ ਤੁਸੀਂ ਦੜਬੜੇ ਹਰਾ ਦਿੰਦੇ ਹੋ ਬਾਈ ਨੂੰ ਸਾਡੇ ਨੂੰ ਯਾਰ ਬਾੜੀ।
ਬਾਈ ਦੜਬੇ 'ਚ ਮੈਂ ਕੱਲਾ ਕੀ ਕਰਾਂ, ਮੇਰੀ ਕੱਲੇ ਦੀ ਵੋਟ ਨਾਲ ਤਾਂ ਜਿੱਤਣ ਨਹੀਂ ਲੱਗਿਆ।
ਹੂੰ ਆ ਜਿੰਨਾ ਰੌਲਾ ਮੰਡੀਆਂ ਦਾ ਕੇ ਪਾਉਣਾ ਵੋਟਾਂ 'ਚ ਪਤਾ ਕਰਾ ਕੇ।
ਜੇ ਇੱਕ ਮੁੱਠ ਹੋ ਕੇ ਸਾਰਾ ਦਿੜਬਾ, ਜੇ ਹੁਣ ਕੋਈ ਮੂਹਰੇ ਸਮਾਂ ਆਇਆ, ਮੈਂ ਇਹ ਕਹਿਣਾ ਵੀ Gulzari munak ਦਾ ਢੋਲ ਵਜਾ ਕੇ ਨੱਚਦਾ ਮੂਹਰੇ Raju ਜਾਊ।
ਹੂੰ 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 ਹੂੰ
ਜੇ ਮੈਂ ਜਿਉਂਦਾ ਵੀ ਰਿਹਾ, ਮਰ ਗਿਆ ਤਾਂ ਕੀ ਕਹਿਣਾ, ਤੇ ਉਹਨੂੰ ਵੀ ਜਿੱਤਿਆਉਣਾ।
ਹੂੰ
ਇੱਕ ਸਾਡੇ ਬਹੁਤ ਵਧੀਆ ਇਨਸਾਨ ਹੈ, ਮੇਰਾ ਖਿਆਲ ਗੁੱਲੀ ਮੁੰਡਾ ਖੋਪੜਿਆਂ ਦਾ, ਉਹਨੂੰ ਵੀ ਅਸੀਂ ਐਤਕੀ ਵੋਟਾਂ ਦੇ ਵਿੱਚ ਪ੍ਰਧਾਨ ਬਣਾਉਣਾ ਮੰਡੀ ਦਾ।
ਹੂੰ ਹੂੰ
ਮੇਰੀ ਇਹ ਸੋਚ ਹੈ Raju ਬਾਈ ਦੀ, ਕੋਈ ਮੈਨੂੰ ਡਰ ਨਹੀਂ ਕਿਸੇ ਦਾ, ਮੈਂ ਆਜ਼ਾਦ ਪੰਛੀ ਆ।
ਹੂੰ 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 ਹੂੰ
ਵੀ ਗੁੱਲੀ ਨੂੰ ਵੀ ਜਿੱਤਿਆਉਣਾ ਅਸੀਂ ਨੇ, ਜਿੱਤਿਆ ਕੇ ਗੁੱਲੀ ਨੂੰ ਉਦੋਂ ਬਾਅਦ ਜਿਉਂਦਾ ਰਿਹਾ Gulzari munak ਨੂੰ MLA ਬਣਾ ਦੇਣਾ ਮੈਨੇ।
ਹੂੰ ਕਿਆ ਬਾਤ ਹੈ।
ਹਾਂ, ਜੇ ਜਿਉਂਦੇ ਰਹੇ ਵੀ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਮੁਲਾਕਾਤਾਂ ਹੋਈਆਂ ਨੇ ਗੁਲਜ਼ਾਰੀ ਨਾਲ?
ਗੁਲਜ਼ਾਰੀ ਨਾਲ ਹੁੰਦੀ ਰਹਿੰਦੀ ਹੈ ਮੁਲਾਕਾਤ, ਮੇਰਾ ਭਰਾ ਬਣਿਆ ਹੋਇਆ, ਮੇਰਾ ਭਰਾ ਮੰਨਿਆ ਹੋਇਆ, ਬਣੂਗੀ ਸਾਰੀ ਗੱਲਬਾਤ ਹੈ।
ਹੂੰ ਕੀ ਸੋਚਦਾ ਗੁਲਜ਼ਾਰੀ ਬਾਰੇ? ਗੁਲਜ਼ਾਰੀ ਬਾਰੇ ਸੋਚਦਾ ਕੀ ਹੈ?
ਮੈਂ ਤਾਂ ਹੈ ਨਾ ਵੀ ਚੰਗਾ ਜਿੱਤੇ ਵਿਚਾਰਾ, ਮੈਨੂੰ ਤਾਂ ਵਧੀਆ, ਬਹੁਤ ਵਧੀਆ ਵਿਚਾਰਾ ਜੇ ਜਿੱਤ ਜੇ।
ਹੂੰ ਹਾਂ, ਦਿੜਬੇ ਨੂੰ ਕੀ ਕਹਿਣਾ ਚਾਹੁੰਦਾ ਜਿਹੜੇ ਦੋ ਵਾਰੀ ਹਰਾਤਾ?
ਮੈਂ ਤਾਂ ਕਹਿਣਾ ਦਿੜਬੇ ਵਾਲਿਆਂ ਨੂੰ ਵੀ ਦੋ ਤਿੰਨ ਵਾਰੀ ਹਰਾਤਾ ਭਾਈ, Gulzari munak ਨੂੰ ਜਿੱਤਿਆ ਉਹ ਵਿਚਾਰੇ ਨੂੰ।
ਹਾਂ।
ਆਪਾਂ ਨੂੰ ਸਭ ਦੀ ਇਹ ਸੋਚ ਹੈ, ਕਦੇ ਕੋਈ ਜਿੱਤ ਗਿਆ, ਕਦੇ ਕੋਈ ਜਿੱਤ ਗਿਆ, ਚੱਲਦਾ ਹੀ ਰਹਿੰਦਾ ਤਾਂ ਕੰਮ।
ਹੂੰ। ਮੈਂ ਮੰਡੀਆਂ ਤੇ ਸੌਦੇਬਾਜ਼ੀ ਕਰਦਾ।
ਹਾਂਜੀ
ਵੈਸੇ ਤਾਂ ਦੇਖੋ ਇਹ ਚੰਗੇ ਸ਼ਬਦ ਨੇ ਵੀ ਲੋਕ ਦਲਾਲ ਕਹਿੰਦੇ ਨੇ ਨਾ, ਇਹ ਜੇ ਚੰਗਾ ਸੋਚੇ ਚੰਗੇ ਸ਼ਬਦ ਵੀ ਹੈਗੇ ਨੇ, ਠੀਕ ਹੈ, ਡੀਲਰ ਵੀ ਕਹਿ ਦਿੰਦੇ ਨੇ ਕਿ ਆਮ ਤੌਰ ਤੇ।
ਹਾਂਜੀ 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 ਹਾਂਜੀ।
ਕਈ ਵੀ ਤੁਹਾਨੂੰ ਐ ਨਹੀਂ ਆਉਂਦਾ ਕਦੇ ਕੋਈ ਠੱਗੀਆਂ ਮਰਾਉਂਦੇ Raju ਹੋਰੀ, ਐਂ ਕਹਿੰਦੇ ਨੇ ਜਦੋਂ?
ਕਹਿੰਦੇ ਨੇ ਬੜਾ ਕੁਛ ਕਹਿੰਦੇ ਨੇ, ਗਾਲਾਂ ਵੀ ਕੱਢਦੇ ਨੇ, ਪਰ ਮੈਂ ਮੈਨੂੰ ਤੈਨੂੰ ਠੱਗੀਆਂ ਨਹੀਂ ਮਰਾਉਂਦਾ, ਮੇਰੇ ਨਾਲ ਚਿੱਤ 'ਚ ਪਾਪ ਹੈ।
ਹੂੰ ਹੂੰ
ਹਰ ਕੋਈ ਪਾਰਟੀ ਦਾ ਸਾਥ ਦਿੰਦਾ ਮੈਂ, ਹਰ ਕੋਈ ਪਾਰਟੀ ਦਾ।
ਹੂੰ। ਨਾ ਮੰਡੀਆਂ ਦੀ ਗੱਲ ਕਰਦਾ ਮੈਂ ਵੀ ਮੰਡੀਆਂ ਤੇ ਇਹ ਮੰਡੀਆਂ ਜਿਹੜੇ ਬੰਦੇ ਕਹਿੰਦੇ ਨੇ ਪੰਜ ਹਜ਼ਾਰ ਦੀ ਬੱਕਰੀ ਹੁੰਦੀ ਹੈ, ਇਹ ਤੀਹ ਤੀਹ ਹਜ਼ਾਰ ਚ ਵਿਕਾ ਦਿੰਦੇ ਨੇ ਮਾਰ ਮਾਰ ਕੇ ਪੰਪ ਜਿਹਾ।
ਹਾਂ, ਮੰਡੀਆਂ ਦਾ ਵੀ ਸਾਥ ਦਿੰਦਾ, ਸਾਰੀਆਂ ਮੰਡੀਆਂ ਦਾ ਸਾਥ ਦਿੰਦਾ ਮੈਂ। ਜਿਹੜੀ ਜਿਹੜੀ ਪੰਪ ਨਹੀਂ ਮਾਰਦੇ, ਜਿਹੜੀ ਕੁਆਲਿਟੀ ਆ ਉਹ ਤੀਹ ਦੀ ਵੀ ਵਿਕੂ, ਜਿਹੜੀ ਕੁਆਲਿਟੀ ਆ ਦੋ ਲੱਖ ਦੀ ਵੀ ਵਿਕੂ, ਢਾਈ ਦੀ ਵੀ ਵਿਕੂਗੀ।
ਹੂੰ
ਕੁਆਲਿਟੀ ਕੁਆਲਿਟੀ ਵੇਖ ਹੈ, ਇੱਕ ਬੰਦਾ ਹੈ, ਇੱਕ ਇੱਕ ਬੰਦਾ ਹੈ,
ਹੂੰ। <laughs> ਐ ਵੀ ਹੁੰਦਾ।
ਇੱਕ ਪੂਤ ਹੈ, ਇੱਕ ਸਬੂਤ ਹੈ, ਇੱਕ ਊਤ ਹੈ।
ਹਾਂ। ਹੂੰ ਹੂੰ
ਦੱਸ ਕੀ ਕਰੇਗਾ ਤੂੰ?
ਹੂੰ
ਜਿਹੜਾ ਤਾਂ ਪੂਤ ਹੈ ਅਸਲੀ ਉਹ ਤਾਂ ਚੰਗੇ ਕੰਮ ਕਰੂਗਾ, ਜਿਹੜਾ ਕਮੂਤ ਆ ਕਮੂਤ ਕੰਮ ਕਰੂਗਾ, ਜਿਹੜਾ ਊਤ ਆ ਊਤ ਕੰਮ ਕਰੂਗਾ, ਜਿਹੜਾ ਜਮਜੂਤ ਆ ਜਮਜੂਤ ਕੰਮ ਕਰੂਗਾ।
ਹੂੰ ਹੂੰ
ਦਸ ਬੰਦਿਆਂ 'ਚ ਵੀ ਖੂਬੀਆਂ ਨੇ ਕਈ ਹੈ।
ਹੂੰ
ਬਾਕੀ ਹੋਰ ਤੁਸੀਂ ਸੁਣੋ ਮੇਰੀ ਗੱਲ ਵੀ ਅਸੀਂ ਸਰਕਾਰਾਂ ਨਾਲ ਸਾਡੀ ਸਭ ਨਾਲ ਭਾਈਚਾਰਾ ਸਾਂਝ ਹੈ।
ਹੂੰ
ਕੋਈ ਵੀ ਸਰਕਾਰ ਜਿੱਤ ਗਈ ਸਾਨੂੰ ਸਾਰੀ ਚੰਗੀ ਹੈ, ਸਾਡੇ ਵਾਸਤੇ ਤਾਂ ਚੰਗੀ ਹੈ।
ਹੂੰ
ਸਾਨੂੰ ਤਾਂ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਭਗਵੰਤ ਮਾਨ ਸਾਹਿਬ ਵੀ ਮੁੱਖ ਮੰਤਰੀ ਬਹੁਤ ਵਧੀਆ ਨੇ, ਚੰਗਾ ਅੱਜ ਆਪਦੇ ਸਮੇਂ 'ਚ ਵਧੀਆ ਸਰਕਾਰ ਚਲਾ ਰੱਖੀ ਹੈ।
ਹੂੰ ਹੂੰ ਹੂੰ
ਉਹ ਕਿਹੜਾ ਮਾੜੇ ਨੇ, ਉਹ ਵੀ ਐਨ ਮੇਨ ਬੰਦੇ ਨੇ, ਬਹੁਤ ਵਧੀਆ ਹੈ।
ਹੂੰ
ਸਾਡੇ ਚੀਮਾ, ਹਰਪਾਲ ਚੀਮਾ ਬਹੁਤ ਮੇਰਾ ਮਿੱਤਰ ਹੈ, ਵਧੀਆ ਬੰਦਾ ਹੈ, ਉਹ ਵੀ ਅੱਜ ਦੇ ਸਮੇਂ 'ਚ ਬਹੁਤ ਵਧੀਆ ਕੰਮ ਚੱਲ ਰਿਹਾ ਰੱਖਿਆ।
ਹੂੰ ਹੂੰ
ਹਰਪਾਲ ਚੀਮਾ ਮੁੱਖ ਮੰਤਰੀ, ਖਜ਼ਾਨਾ ਮੰਤਰੀ, ਬਹੁਤ ਚੰਗੇ ਇਨਸਾਨ ਨੇ।
ਹੂੰ।
ਸਾਡੇ ਬਿੱਟੂ ਪ੍ਰਧਾਨ ਜੀ ਆ, ਉਹ ਵੀ ਚੰਗਾ ਇਨਸਾਨ ਹੈ।
ਬੱਕਰੀਆਂ ਦੀ ਮੰਡੀ, ਬੱਕਰੀਆਂ ਬੱਕਰੀਆਂ ਦਾ ਕੰਮ ਵਧ ਰਿਹਾ ਲਗਾਤਾਰ।
ਸਾਰੇ ਇਨਸਾਨ ਚੰਗੇ ਨੇ। ਬੱਕਰੀਆਂ ਦਾ ਕੰਮ ਤਾਂ ਜੀ
ਸਰਕਾਰ ਤੋਂ ਕੀ ਉਮੀਦ ਕਰਨਾ ਵੀ ਬੱਕਰੀ ਆਹ ਕਰ ਦੇਣਾ ਚਾਹੀਦਾ ਇਹਨਾਂ ਨੂੰ?
ਸਰਕਾਰ ਤੋਂ ਉਮੀਦ ਮੈਂ ਕਹਿੰਦਾ ਵੀ ਕੋਈ ਵੀ ਸਰਕਾਰ ਹੈ ਸਮੇਂ ਦੀ, ਵੀ ਜਿਹੜੇ ਅਸੀਂ ਪਾਲੀਆਂ ਗਰੀਬ ਬੱਕਰੀਆਂ ਦਾ ਧੰਦਾ ਗਰੀਬ ਪਾਲੀਆਂ ਨੇ ਚੱਕਿਆ, ਮੰਡੀਆਂ ਲਵਾਈਆਂ ਨੇ, ਸਾਡੇ ਰੋਟੀ ਰੁਜ਼ਗਾਰ ਤੋਰਤਾ।
ਹੂੰ ਹੂੰ
ਵੀ ਗਰੀਬ ਦਾ ਵੀ ਧੰਦਾ, ਚੱਲ ਅਮੀਰ ਨੇ ਤਾਂ ਕਰਨਾ ਹੀ ਹੈ ਜਿਹਦੇ ਕੋਲ ਪੈਸਾ ਹੈ।
ਹੂੰ
ਅਸੀਂ ਗਰੀਬਾਂ ਨੇ ਪੈਸੇ ਵਿਆਜ ਬੂਜ ਤੇ ਫੜ ਕੇ ਮੇਮਣੇ ਬੱਕਰੀਆਂ ਲੈ ਕੇ ਫਾਰਮ ਪਾ ਲਏ, ਬੱਕਰੀਆਂ ਚਾਰਦੇ ਫਿਰਦੇ ਆ।
ਹੂੰ
ਵੀ ਮੇਰੀ ਇਹ ਸੋਚ ਹੈ ਵੀ ਸਾਨੂੰ ਮਾੜਾ ਮੋਟਾ ਕੋਈ ਸਹਾਇਤਾ ਦਿਓ, ਕੋਈ loan ਵਗੈਰਾ ਕਰੋ, ਸਾਨੂੰ loan ਦਿਓ ਜਿਹੜਾ ਗਰੀਬ ਹੈ ਕੋਈ ਭਾਈਚਾਰਾ, ਤੇ ਕੋਈ ਜਨਾਨੀਆਂ ਨੇ ਮੇਰੀਆਂ ਭੈਣਾਂ ਵਿਹਲੀਆਂ ਨੇ, ਬੇਰੁਜ਼ਗਾਰ ਨੇ, ਉਹ ਵੀ ਬੱਕਰੀ ਪਾਲਣ ਦਾ।
ਹੂੰ। ਤੁਸੀਂ loan ਅਪਲਾਈ ਕਰਕੇ ਦੇਖਿਆ? loan ਤਾਂ loan ਹੁੰਦਾ ਫਿਰ।
ਨਹੀਂ, ਮੈਂ ਤਾਂ ਨਹੀਂ ਕਰਾਇਆ, ਮੈਨੂੰ ਤਾਂ ਕਿਸੇ ਨੇ ਕਰਕੇ ਦਿੱਤਾ, ਮੇਰੀ ਤਾਂ ਕਿਸੇ ਨੇ ਪੈਨਸ਼ਨ ਵੀ ਨਹੀਂ ਲਵਾਈ।
ਤੁਸੀਂ ਟ੍ਰੇਨਿੰਗ ਸੈਂਟਰ ਜਾਓ, ਉੱਥੇ ਦ- ਦੱਸਦੇ ਨੇ, ਗਾਈਡ ਕਰਦੇ ਨੇ ਉਹ loan ਵੀ।
ਮੈਂ ਟ੍ਰੇਨਿੰਗ ਲੈਂਦਾ ਹੀ ਨਹੀਂ, ਮੈਂ ਤਾਂ ਆਪੇ ਟ੍ਰੇਨਿੰਗ ਆ, ਮੇਥੋਂ ਲੈਣ ਟ੍ਰੇਨਿੰਗ।
ਨਹੀਂ ਨਹੀਂ, ਉਹ ਐਂ ਦੱਸ ਦਿੰਦੇ ਨੇ ਵੀ loan ਕਿਵੇਂ ਦਿੰਦੇ ਨੇ ਉਹ।
loan ਕਿਵੇਂ ਅਪਲਾਈ ਕਰਨਾ ਹੈ, ਗਾਈਡ ਕਰ।
ਜਨਾਬ ਮੈਨੂੰ loan ਦਿੰਦੇ ਹੀ ਨਹੀਂ ਹੈਗੇ, ਮੈਂ ਕਾਹਨੂੰ ਪੁੱਛਾਂ, ਮੱਥਾ ਮਾਰਦਾ ਫਿਰੂੰ ਕਚਹਿਰੀਆਂ 'ਚ ਫਿਰੂੰ, ਕੋਰਟਾਂ 'ਚ ਫਿਰੂੰ, ਉਹ 'ਚ ਫਿਰੂੰਗਾ, ਕੀ ਕਹਿੰਦੇ ਨੇ ਸੁਵਿਧਾ ਕੇਂਦਰ 'ਚ ਫਿਰੂੰਗਾ, ਮੈਨੂੰ ਕੀ ਲੋੜ ਹੈ?
ਕਿਤੇ ਜਾਣ ਦੀ ਲੋੜ ਨਹੀਂ। ਹੂੰ।
ਮੈਂ ਤਾਂ ਮੇਰੀਆਂ ਵੀਹ ਕੁ ਬੱਕਰੀਆਂ ਨੇ ਰੱਖੀਆਂ ਹੋਈਆਂ, ਉਹਨਾਂ 'ਚ ਹੀ ਰੱਬ ਕਹੇ ਵੀ ਰੋਟੀ ਦੇਵੇ। ਦੋ ਰੁਪਏ ਮੰਡੀਆਂ 'ਚੋਂ ਮੈਨੂੰ ਵਿਚਾਰੇ ਵਪਾਰੀ ਦੇ ਦਿੰਦੇ ਨੇ, ਕੋਈ ਸੌ ਦੇ ਗਿਆ, ਕੋਈ ਦੋ ਸੌ ਦੇ ਗਿਆ, ਮੇਰਾ ਢਿੱਡ ਤੁਰੀ ਜਾਂਦਾ।
ਜਿਹੜੇ ਬੰਦੇ ਅੱਜ ਐਂ ਵੀ ਸੋਚਦੇ ਨੇ ਵੀ ਬੱਕਰੀਆਂ ਦੇ ਇਹ ਸੋਸ਼ਲ ਮੀਡੀਆ ਤੇ ਇਕੱਲਾ ਰੌਲਾ ਹੀ ਪਾਉਂਦੇ ਨੇ Raju ਹੋਰੀ, ਫਾਇਦਾ ਫੂਦਾ ਕੋਈ ਨਹੀਂ ਹੈਗਾ।
ਭਾਈ ਫਾਇਦਾ ਤਾਂ ਗੱਲ ਸੁਣ ਲੈ, ਜਿਹੜਿਆਂ ਨੂੰ ਨੌਲੇਜ ਨਹੀਂ ਉਹ ਫਾਇਦਾ ਨਹੀਂ ਠਾ ਸਕਦੇ, ਜਿਹੜਿਆਂ ਨੂੰ ਨੌਲੇਜ ਹੈ ਉਹ ਫਾਇਦਾ ਵੀ ਠਾਉਂਦੇ ਨੇ ਬਥੇਰੇ।
ਹੂੰ ਹੂੰ
ਫਿਰ ਐਂ ਬਾਈ, ਇਹ ਬਸ਼ਰਮੀ ਟੰਗ ਕੇ ਕੀਲੇ ਤੇ ਚਾਦਰਾ ਬੰਨ ਲੈ, ਮੰਡਾਸਾ ਲੈ, ਮਾਲ ਟਾਂਗਾ ਲੈ ਚੱਕ, ਜਾਂ ਤਾਂ ਬੱਕਰੀਆਂ ਚਾਰੋ ਆਪ, ਸ਼ਰਮ ਸੁਣੋ ਨਾ ਮੰਨੋ।
ਹੂੰ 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 ਹੂੰ
ਇਹਨਾਂ ਨੂੰ ਮੁੱਲ ਦਾ ਪਾ ਕੇ ਤਾਂ ਕਾਮਯਾਬ ਨਹੀਂ ਹੁੰਦੇ ਇੰਨਾ ਸਾਰਾ ਦਿਨ। ਇਹਨਾਂ ਨੂੰ ਸੜਕਾਂ ਨਹਿਰਾਂ ਤੇ ਚਾਰੋ, ਆਪਦੀ ਜੰਗਲਾਤ ਮਹਿਕਮੇ ਤੋਂ ਚਰਾਈ ਕਰਾ ਲਓ, ਵੀ ਉੱਥੇ ਤੱਕ ਮੀਲ ਚ ਮੈਨੂੰ ਚਾਰ ਲਾਂਦੇ, ਉੱਥੇ ਤੱਕ ਅਗਲਾ ਚਾਰ ਲੂਗਾ, ਦੋ ਰੁਪਏ ਭਰ ਦੋ, ਨਾਲੇ ਸਰਕਾਰ ਦਾ ਫਾਇਦਾ ਹੋ ਜੇ, ਨਾਲੇ ਸਾਡਾ ਫਾਇਦਾ ਹੋ ਜੇ।
ਹੂੰ ਅੱਛਾ, ਐਂ ਵੀ ਹੋ ਜਾਂਦਾ ਹੈ? ਨਹੀਂ, ਜੰਗਲਾਤ ਮਹਿਕਮਾ ਐਂ ਕਰ ਲੈਂਦਾ?
ਕਰਦਾ ਨਹੀਂ ਹੈਗਾ। ਮੇਰੀ ਅਪੀਲ ਹੈ ਵੀ ਸਾਨੂੰ ਤੁਸੀਂ ਵੰਡ ਕੇ ਏਰੀਏ ਦੇ ਦਿਓ ਜਿੱਥੇ ਛੋਟਾ ਬੂਟਾ ਹੈ।
ਹੂੰ
ਮੈਂ ਮੇਰੇ ਭਾਲੀ ਪਾਲੀ ਭਾਈਆਂ ਨੂੰ ਕਹਿਣਾ ਵੀ ਨੁਕਸਾਨ ਨਾ ਕਰੋ, ਛੋਟੇ ਬੂਟੇ ਦਾ ਨੁਕਸਾਨ ਨਾ ਕਰੋ, ਆਪਣੇ ਵਾਸਤੇ ਹੈ।
ਹੂੰ ਹੂੰ ਹੂੰ
ਜੇ ਬੜਾ ਹੋਊਗਾ ਆਪਾਂ ਛਾਵੇਂ ਬੈਠਾਂਗੇ, ਬੜਾ ਹੋਊਗਾ ਡੱਕੇ ਤੋੜ ਲਾਂਗੇ, ਚਾਹ ਬਣਾ ਲਾਂਗੇ, ਬੜਾ ਹੋਊਗਾ ਪੱਤੇ ਤੋੜ ਕੇ ਬੱਕਰੀਆਂ ਮੇਮਣਿਆਂ ਨੂੰ ਪਾ ਲਾਂਗੇ, ਵੀ ਆਪਣਾ ਫਾਇਦਾ ਕਿੰਨਾ।
ਹੂੰ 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 ਹੂੰ
ਵੀ ਬੜਾ ਬੂਟਾ ਨਾ ਵੱਢੋ, ਸਿਰ ਨਾ ਵੱਢੋ, ਜੰਗਲਾਤ ਮਹਿਕਮੇ ਦਾ ਵੀ ਸਿਰ ਨਾ ਵੱਢੋ, ਵੀ ਆਪਾਂ ਨੂੰ ਫਾਇਦਾ ਹੋਣਾ ਚਾਹੀਦਾ।
ਹੂੰ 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 ਹੂੰ
ਜੇ ਇਹ ਹੋਊਗਾ ਤਾਂ ਧੂੰਆਂ ਵੀ ਖਤਮ ਹੋਊਗਾ, ਜਿੰਨਾ ਪੇਡਾ ਪੌਦਾ ਹੋਊ ਇਹਦੇ ਨਾਲ ਬਰਸਾਤ ਵੀ ਪੈਦਾ ਹੋਊਗੀ ਆਪਾਂ ਨੂੰ, ਠੀਕ ਹੈ ਨਾ ਗੱਲ।
ਹੂੰ ਹੂੰ
ਜੇ ਹੋਊਗਾ ਤਾਂ ਬੱਕਰੀਆਂ ਨੂੰ ਵੀ ਚਾਰ ਲਾਂਗੇ। ਵੀ ਜੇ ਜੰਗਲਾਤ ਹੈ ਤਾਂ ਅਸੀਂ ਆ, ਜੰਗਲਾਤ ਨਹੀਂ ਤਾਂ ਅਸੀਂ ਨਹੀਂ।
ਇਹ ਬੱਕਰੀ ਫਾਰਮ ਦਾ ਕੰਮ ਬੰਦੇ ਨੂੰ ਸ਼ੁਰੂ ਕਿਵੇਂ ਕਰ ਲੈਣਾ ਚਾਹੀਦਾ ਹੈ?
ਬਹੁਤ ਵਧੀਆ ਫਾਇਦਾ ਸਾਨੂੰ ਬੱਕਰੀ ਪਾਲਣ ਦਾ ਧੰਦਾ ਜੀ। ਮੈਂ ਤਾਂ ਇਹ ਕਹਿਣਾ, ਜਿਹੜਾ ਅਣਜਾਣ ਭਾਈ ਹੈ, ਸਸਤੀਆਂ ਜਾਂ ਬੱਕਰੀਆਂ ਲੈ ਲਓ, ਮਹਿੰਗੀਆਂ ਨਾ ਲਓ, ਆਪਦਾ ਕੰਮ ਚਲਾਓ।
ਹੂੰ
ਵੀ ਦਸ ਕੁ ਮੇਮਣੀਆਂ ਲੈ ਲਓ ਹਿਸਾਬ ਨਾਲ, ਬਾਹਲੇ ਪੈਸੇ ਨਾ ਲਾਓ, ਕੋਈ ਪੰਜ ਛੇ ਹਜ਼ਾਰ ਵਾਲੀ, ਸੱਤ ਵਾਲੀ, ਅੱਠ ਵਾਲੀ, ਵੱਧ ਤੋਂ ਵੱਧ ਮੇਮਣੀ ਚੰਗੀ ਬਸ ਦੇਖ ਕੇ।
ਕਿੰਨੇ ਕੁ ਪੈਸੇ ਦਾ ਅੰਦਾਜ਼ਾ, ਕਿੰਨੇ ਕੁ? ਹੂੰ
ਵੀ ਬੱਕਰੀ ਲੈ ਲਓ ਵੀਹ ਪੱਚੀ ਹਜ਼ਾਰ ਵਾਲੀ ਚੰਗੀ, ਜਿਹਨੇ ਕੰਮ ਚਲਾਉਣਾ ਉੱਥੋਂ ਵਧੋ।
ਹੂੰ
ਸੂਣ ਵਾਲੀਆਂ ਲੈ ਲਓ ਪੰਜ ਸੱਤ।
ਹੂੰ
ਜੇ ਕੱਲੀਆਂ ਬੱਕਰੀਆਂ ਲੈ ਆ ਮੇਮਣੀਆਂ ਲੈ ਲੀਆਂ, ਦੋ ਸਾਲ ਆਪਾਂ ਨੂੰ ਕੋਈ ਕਮਾਈ ਨਹੀਂ।
ਹੂੰ
ਦੋ ਸਾਲ ਦੇ ਵਿੱਚ ਉਹ ਤਕੜੀਆਂ ਹੋਣਗੀਆਂ, ਫਿਰ ਉਹ ਆਸ ਲੱਗਣਗੀਆਂ, ਫਿਰ ਕੋਈ ਪੈਦਾ ਦੇਣ ਲੱਗਣਗੀਆਂ ਆਪਾਂ ਨੂੰ।
ਬੱਚੇ ਵੱਡੇ ਹੋ ਕੇ ਵੇਚ ਲਓ।
ਬੱਚੇ ਵੱਡੇ ਹੋ ਕੇ ਵੇਚ ਲਓ। ਹੁਣ ਬਾਈਆਂ ਦਾ ਬਹੁਤ ਬੜੇ ਬੜੇ ਤਕੜੇ ਫਾਰਮ ਨੇ, ਬਹੁਤ ਸੋਹਣੇ ਫਾਰਮ ਨੇ, ਜਿਵੇਂ ਆਪਣਾ ਬਾਈ ਸੈਦੋ ਵਾਲਾ ਪੰਮਾ ਹੈ, ਬਹੁਤ ਤਕੜਾ ਫਾਰਮ ਹੈ ਬੰਦੇ ਦਾ, ਇੱਕ ਨੰਬਰ ਮਾਲ ਹੈ ਬੰਦੇ ਲਈ, ਬਹੁਤ ਵਧੀਆ, ਬਹੁਤ ਬਰੀਡ ਤੇ ਕੰਮ ਕਰਦਾ।
ਹੂੰ ਹੂੰ ਬਰੀਡ ਤੇ ਕੰਮ ਕਰਦੇ ਉਹਨਾਂ ਦਾ।
ਤੇ ਬਾਈ ਆਪਣਾ ਸ਼ਨੀ ਗਿੱਲ ਜੀ, ਆ ਉੱਥੇ ਵਾਲਾ ਕੀ ਕਹਿੰਦੇ ਨੇ, ਰਣੀਕੇ ਵਾਲਾ ਸਨੀ ਗਿੱਲ ਮੋਗੇ ਵਾਲਾ।
ਅੱਛਾ।
ਹਾਂ, ਰਣੀਕੇ ਵਾਲਾ ਸਰਦਾਰ, ਬਹੁਤ ਵਧੀਆ ਉਹਦੇ ਲਈ ਬਰੀਡ ਹੈ, ਬਹੁਤ ਚੰਗੀ ਬਰੀਡ ਰੱਖੀ ਹੋਈ ਹੈ ਬੱਕਰੀਆਂ ਦੀ।
ਹਾਂ ਹੂੰ ਹੂੰ ਹੂੰ
ਜਿਵੇਂ ਆਪਣੇ ਗੁੱਜਰ ਨੇ ਮੱਟੀ ਕੇ ਉਹਨਾਂ ਲਈ ਚੰਗੀ ਹੈ, ਵਿੰਜੋਕੀ ਵਾਲੇ ਕਾਲੇ ਉਹਨਾਂ ਲਈ ਬਹੁਤ ਵਧੀਆ ਮਾਲ ਹੈ, ਤੇ ਆਪਣੇ ਤੁੰਗਲੀ ਵਾਲੇ ਡਾਕਟਰ ਬਲਵਿੰਦਰ ਮਾਨ ਲਵੇ ਬਹੁਤ ਵਧੀਆ ਫਾਰਮ ਪਾਇਆ ਹੈ, ਬਹੁਤ ਸਿਰੇ ਦਾ ਫਾਰਮ ਹੈ, ਸਿਰੇ ਦਾ ਮਾਲ ਰੱਖਦਾ, ਬਹੁਤ ਵਧੀਆ ਬੱਕਰੀਆਂ ਰੱਖਦਾ।
ਹੂੰ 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 ਹੂੰ। ਅੱਛਾ, ਆ ਜਿਹੜੀ ਵੈਕਸੀਨਾਂ ਕਰਦੇ ਨੇ, ਟੀਕੇ ਲਾਉਣੇ, ਉਹ ਆਪ ਲਾ ਲੈਂਦੇ ਹੁਣ? ਸਿੱਖ ਰਹੇ ਹੋ?
ਮੈਂ ਤਾਂ ਆਪ ਲਾ ਲਾਣਾ ਜੀ, ਮੈਂ ਤਾਂ ਟਾਰਾਮਾਈਸੀਨ ਦੀ ਦਵਾਈ ਆਪ ਲਾਉਣਾ, ਬੁਖਾਰ ਦੀ ਆਪ ਲਾਉਣਾ, ਤੇ ਸੁੱਕੇ ਟੀਕੇ ਬੁਖਾਰ ਦੇ ਲਿਆ ਕੇ ਆਪ ਲਾਉਣਾ, ਨਜ਼ਲੇ ਜ਼ੁਕਾਮ ਸਿੰਡੀ ਤੋਂ ਜੰਟਾਮਾਈਸੀਨ ਦੇ ਆਪ ਲਾਉਣਾ, ਤੇ ਦਵਾਈ ਗੋਲੀ ਕੀੜਿਆਂ ਦੀਆਂ ਆਪ ਦਿੰਦਾ ਲੱਸੀ ਚ ਰਲਾ ਕੇ।
ਕਿੰਨੇ ਪੜ੍ਹੇ ਹੋਏ? ਕਿੰਨੇ ਪੜ੍ਹੇ ਹੋਏ ਹੋ?
ਮੈਂ ਨਹੀਂ ਪੜ੍ਹਿਆ ਇੱਕ ਵੀ,
ਫਿਰ ਦਵਾਈ ਕਿਵੇਂ ਪੜ੍ਹਦੇ ਹੋ?
ਮੈਂ ਤਾਂ ਆਈ ਮੇਰੇ ਅੰਦਰ ਹੀ ਪੜ੍ਹਿਆ ਢਿੱਡ ਚੋਂ ਮੇਰੀ ਮਾਂ ਦੇ, ਕੋਈ ਲਿਖੀ ਹੋਈ ਨਹੀਂ, ਮੈਂ ਕਹੂੰਗਾ ਉਹ ਸੀਸੀ ਕੱਢ ਕੇ।
ਨਹੀਂ, ਦਵਾਈ ਤਾਂ ਲਿਖੀ ਹੋਣੀ ਉਹਦੇ ਰੰਗ ਦੇ ਕੀ ਦੱਸ ਦੇਣੀ ਗੱਲ।
ਹਾਂ ਜੀ ਹਾਂ, ਮੈਂ ਤਾਂ ਹੀ ਲੈ ਲੂੰਗਾ ਦਵਾਈ। ਬਾਕੀ ਜਰਨਲ ਦਵਾਈ ਦੇ ਦਿੰਦੇ ਲੱਸੀ ਚ ਰਲਾ ਕੇ, ਇਸ ਤੱਕ ਪੀਪੀ ਲੈ ਕੇ ਡੇਢ ਕਿਲੋ ਲੀਟਰ ਦੀ, ਸਵਾ ਲੀਟਰ ਦੀ, ਪੰਜ ਸੌ ਦਾ ਡੱਬਾ ਮਾਰਦੇ ਆ ਇੱਕ ਇੱਕ ਪਊਆ, ਸਾਲੀਆਂ ਨੂੰ ਦੋ ਦਿਨ ਮੋਕ ਲਾ ਦਿੰਦੇ ਆ ਬੱਕਰੀਆਂ ਦੀ, ਜੀ ਜੰਤਰ ਸਾਫ਼, ਤੀਏ ਦਿਨ ਖਾਣ ਲੱਗ ਜਾਂਦੇ।
ਹੂੰ। ਕੀ ਪਾਉਣਾ ਉਹ ਲੱਸੀ ਦੇ ਵਿੱਚ?
ਦਵਾਈ ਮੜੀ ਮੜੀ ਚਮਚਾ ਚਮਚਾ ਉਹ ਜੀਆਂ ਦੀ ਅੰਦਰੋਂ ਰਗਾਂ ਚੋਂ ਜੀ ਕੱਢਦੀ ਹੈ, ਪੇਟੀ ਸਾਫ਼ ਕਰਦੀ ਹੈ ਬੱਕਰੀ ਦੇ ਢਿੱਡ ਦੀ।
ਕਾਹਦੀ ਦਵਾਈ ਹੁੰਦੀ ਆ ਉਹ? ਅੱਛਾ, ਫਿਰ ਮੋ ਉਹ ਹਟਾਉਣੇ ਕਿਵੇਂ ਮੋਕ ਬਾਅਦ ਦੇ ਵਿੱਚ?
ਮੋਹ ਆਪੇ ਹਟ ਜਾਂਦੀ ਹੈ ਜੀ। ਦੋ ਦਿਨ ਲੱਸੀ ਔਰ ਤੇਲ ਦੇ ਦੇ, ਹਲਦੀ ਦੇ ਦੇ ਮੜੀ ਜੀ।
ਬਾਅਦ ਦੇ ਵਿੱਚ।
ਹਾਂ, ਮਾੜੀ ਜੀ ਫਟਕੜੀ ਰਗੜ ਕੇ ਦੇ ਦੇ, ਕਿਉਂ ਜੇ ਅੰਦਰ ਜ਼ਖਮ ਹੋ ਜਾਣ ਬੱਕਰੀ ਦੇ ਪੇਟੀ ਦੇ ਵਿੱਚ, ਉਹ ਫਟਕੜੀ ਦੇ ਨਾਲ ਜ਼ਖਮ ਮਰ ਜਾਂਦੇ ਨੇ, ਸਾਫ਼ ਹੋ ਜਾਂਦੇ ਜ਼ਖਮ। ਦਵਾਈਆਂ ਸਟਾਪ ਦੇ ਦੇਣੇ ਜੀ, ਦੇਸੀ ਦਵਾਈਆਂ, ਸਾਡੇ ਤਾਂ ਦੇਸੀ ਨੁਕਤੇ ਨੇ, ਅਸੀਂ ਤਾਂ ਕੋਈ ਪੜ੍ਹੇ ਨਹੀਂ।
ਹੂੰ।
ਡਾਕਟਰ ਨੂੰ ਕਹਿੰਦੇ ਉਹ ਦਵਾਈ ਦੇ ਦੇ, ਦੇਣੀ ਹੈ, ਨਹੀਂ ਦੇਣੀ ਨਾ ਦੇ ਭਾਈ, ਅਸੀਂ ਕਿਸੇ ਡਾਕਟਰ ਤੋਂ ਨਹੀਂ ਲਿਖਿਆ ਕੇ ਲਿਆਉਂਦੇ, ਅਸੀਂ ਤਾਂ ਖੁਦ ਡਾਕਟਰ ਆ ਆਪਾਂ।
Raju. ਹੂੰ
ਜੇ ਕੋਈ ਜਮੇ ਜਮੇ ਕੋਈ ਸਾਤੋਂ ਕੇਸ ਉਲਝ ਜੇ, ਫਿਰ ਅਸੀਂ ਸਰਕਾਰੀ ਡਾਕਟਰ ਲਵੇ ਜਾਂਦੇ ਹਾਂ ਹਸਪਤਾਲ ਦੇ ਵਿੱਚ।
ਹੂੰ ਹੂੰ
ਮੇਰੇ ਬਹੁਤ ਮਿੱਤਰ ਯਾਰ ਨੇ, ਬੜੇ ਬੜੇ ਵਧੀਆ ਡਾਕਟਰ ਨੇ, ਚੰਗੇ ਡਾਕਟਰ ਨੇ, ਪੜ੍ਹੇ ਲਿਖੇ ਡਿਪਟੀ ਡਾਇਰੈਕਟਰ ਸਾਡੇ ਆਪਣੇ ਕੇਜੀ ਗੋਇਲ ਜੀ ਜਿਵੇਂ ਸੰਗਰੂਰ ਵਾਲੇ ਨੇ, ਬਹੁਤ ਸਿਆਣੇ ਡਾਕਟਰ ਨੇ।
ਹੂੰ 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 ਹੂੰ
ਮੈਂ ਚੇਲਾ ਹੀ ਅਸਲ ਉਹਨਾਂ ਦਾ, ਉਹਨਾਂ ਤੋਂ ਕੰਮ ਸਿੱਖਿਆ ਬਹੁਤ।
ਹੂੰ
ਉਹਨਾਂ ਨੇ ਮੈਨੂੰ ਬਾਦਲ ਕਿਆਂ ਵਕਤ ਬੜੇ ਨਿਆਮ ਜਿਤਾਏ ਨੇ ਨਮੈਸਾਂ ਤੇ।
ਹੂੰ
ਮੈਂ ਨਹੀਂ ਕਹਿੰਦਾ, ਉਹ ਰੱਬ ਕਹਿੰਦਾ, ਮੇਰੇ ਘਰੇ ਇੰਨੇ ਕਾਰਡ ਪਏ ਨੇ ਸਰਟੀਫਿਕੇਟ ਜਿੱਤਦੇ, ਜਿੰਨੇ ਮੈਂ ਨਿਆਮ ਜਿੱਤੇ ਨੇ।
ਹੂੰ
ਮੈਂ ਵੀ ਸਿੱਖਿਆ ਹੋਇਆ ਤੁਹਾਡੇ ਵਰਗਿਆਂ ਤੋਂ, ਜੱਜਾਂ ਤੋਂ ਸਿੱਖਿਆ, ਕਿਉਂ ਚੇਲਿਆਂ ਤੋਂ ਚੇਲੇ, ਚੇਲਿਆਂ ਤੋਂ ਚੇਲੇ ਬਣ ਬਣ ਬਣਦੇ ਨੇ ਸਾਰਿਆਂ ਦੇ ਡੇਰਿਆਂ 'ਚ।
ਹੂੰ
ਤੇ ਮੈਂ ਵੀ ਪੜ੍ਹ ਕੜ ਕੇ ਬਣਿਆ ਕੜਿਆ, ਕੰਮ ਮੈਂ ਸਾਰੇ ਜਾਣਦਾ, ਪਰ ਮੈਂ ਜਿੱਡਾ ਬੌਲਾ ਬੇਦਿਮਾਗ ਅਨਪੜ੍ਹ, ਬੱਚੇ ਪਾਲੇ ਨੇ, ਜਨਾਨੀ ਮੇਰੀ ਮਰ ਗਈ ਛੇ ਸੱਤ ਸਾਲ ਹੋ ਗਏ, ਨੌਜਵਾਨ ਚਾਰ ਕੁੜੀਆਂ ਨੇ ਮੇਰੇ, ਦੋ ਮੁੰਡੇ ਨੇ ਗੈਲੋਂ ਹੋਏ ਨੇ।
ਹੂੰ ਹੂੰ
ਮੈਂ ਮੇਰੇ ਬੱਚੇ ਪਾਲ ਕੇ ਆਪਦਾ ਕੰਮ ਚਲਾਇਆ, ਪਸ਼ੂ ਸਾਂਭ ਕੇ ਰੱਖੇ, ਘਰ ਜਗ੍ਹਾ ਬਣਾਈ ਹੈ, ਦੋ ਰੁਪਏ ਲੋਕਾਂ ਤੋਂ ਵਿਆਜ ਤੇ ਲੈ ਕੇ। ਲੋਕ ਕਹਿੰਦੇ Raju ਨੇ ਕੋਠੀ ਪਾ ਲਈ, ਕੋਈ ਕੋਠੀ ਨਹੀਂ, ਮੈਂ ਵਿਆਜਾਂ ਤੇ ਲੈ ਕੇ ਰੁਪਏ ਹੁਣ ਤੇ ਹੀ ਤਾਰਨ ਲੱਗ ਰਿਹਾ। ਹਕੀਕਤ ਸੱਚ ਹੈ।
ਹੂੰ
ਦੋ ਰੁਪਏ ਮੰਡੀਆਂ ਤੋਂ ਰੋਜ਼ਾਨਾ ਮੇਰਾ ਢਿੱਡ ਤੁਰਦਾ, ਬਸ ਘਰ ਦਾ ਖਰਚਾ ਤੁਰਦਾ ਹੈ।
ਹੂੰ
ਬੱਕਰੀਆਂ ਵੀ ਰੱਖੀਆਂ ਨੇ ਵੀਹ ਪੱਚੀ ਘਰੇ ਦੁੱਧ ਪਾਣੀ ਨੂੰ, ਮੈਂ ਜਨਾਬ ਕਮਾਈ ਕਰੀ ਆ, ਠੱਗੀ ਨਹੀਂ ਮਾਰੀ ਕਿਸੇ ਨਾਲ, ਜਮਾ ਨਹੀਂ ਠੱਗੀ ਮਾਰੀ ਮੈਨੇ।
ਹੂੰ ਲੈਣਾ ਹੀ ਬਣਦਾ ਜੇ ਆਪਾਂ ਕਹੀਏ ਵੀ ਲਵਾਂਗੇ,
ਲੋਕ ਬੇਸ਼ੱਕ ਮੈਨੂੰ ਠੱਗ ਕਹੀ ਜਾਣ।
ਜੇ ਸੌਦੇ ਕਰਾਉਂਗੇ ਤਾਂ ਲੈਣਾ ਹੱਕ ਬਣਦਾ।
ਹਾਂ, ਬਾਦਲ ਕਿਆਂ ਨੇ ਮੈਨੂੰ, sukhbir badal ਕਿਆਂ ਨੇ ਬੜੇ ਨਿਆਮ ਜਿਤਾਏ ਨੇ।
ਅੱਛਾ,
ਹਾਂ, ਬੁੜੇ ਬਾਦਲ ਨੇ ਬੜੇ ਨਿਆਮ ਜਿੱਤੇ ਨੇ ਲੋਕਾਂ ਨੂੰ, ਬਹੁਤ ਨਮਾਇਸ਼ਾਂ ਲੱਗਣ ਲਾਈਆਂ ਨੇ, ਬੱਕਰੀ ਫਾਰਮ ਦੀਆਂ ਨਮਾਇਸ਼ਾਂ ਲੱਗੀਆਂ, ਮੇਲੇ ਲੱਗੇ।
ਬੱਕਰੀ ਫਾਰਮ ਦੀਆਂ। ਹੂੰ
ਮੁਕਤਸਰ ਆਏ ਸਾਲ ਲੱਗਦਾ ਮੇਲਾ, ਆਏ ਸਾਲ ਮਾਘੀ ਮੇਲਾ ਹੁਣ ਵੀ ਲੱਗਦਾ।
ਹੂੰ ਹੂੰ
ਉੱਥੇ ਬੜੇ ਨਿਆਮ ਬਣਦਾ ਸੀ ਬੜਾ ਬਾਦਲ। ਬਾਦਲ ਕਹਿੰਦੇ ਮੇਲੇ ਲਵਾਏ, ਉਦੋਂ ਬਾਅਦ ਆ ਮੰਡੀਆਂ ਲੱਗਣ ਲੱਗੀਆਂ, ਉਹ ਮੇਲਿਆਂ ਦੀ ਰੀਸ 'ਚ ਅਸੀਂ ਮੇਲੇ ਮੰਡੀਆਂ 'ਚ ਕਰਾਉਣ ਲੱਗੇ।
ਹੂੰ
ਜਿਹੜੇ ਮੇਲਿਆਂ ਦੇ ਵਿੱਚ ਸਾਨੂੰ ਹੁਣ ਜਿੱਤ ਪ੍ਰਾਪਤ ਹੁੰਦੀ ਹੈ, ਸਾਡੇ ਬੱਕਰੀਆਂ ਬੱਕਰੇ ਚੈਂਪੀਅਨ ਬਣ ਕੇ ਆਉਂਦੇ ਨੇ।
ਹੂੰ ਹੂੰ
ਸਾਨੂੰ ਬੜਾ ਕੁਝ ਦਿੱਤਾ ਵਿਚਾਰੇ ਬਾਦਲ ਕਹਿੰਦੇ ਆਪਦੇ ਵਕਤ ਭਾਈ, ਹੁਣ ਉਹ ਹਾਰ ਗਏ, ਹੁਣ ਕੀ ਦੇਣਗੇ ਭਾਈ, ਹੁਣ ਕੀ ਦੇਣਗੇ?
ਹੂੰ ਹੂੰ
ਹੁਣ ਸਾਨੂੰ ਵਿਚਾਰਾ ਭਗਵੰਤ ਮਾਨ ਰਾਜਾ ਦੇ ਰਿਹਾ, ਬਥੇਰਾ ਕੁਝ ਦੇ ਰਿਹਾ, ਰੰਗ ਲਾਤੇ। ਬਹੁਤ ਵਧੀਆ ਸਰਕਾਰ ਹੈ, ਬਹੁਤ ਵਧੀਆ ਸਰਕਾਰ ਹੈ ਭਗਵੰਤ ਮਾਨ ਸਾਹਿਬ ਦੀ ਵੀ।
ਹੂੰ ਹੂੰ
ਸਾਡੇ ਤਾਂ ਫਿਲਮਾਂ ਬਣਾਉਂਦਾ ਰਿਹਾ ਦੜਬੇ 'ਚ, ਬਹੁਤ ਵਧੀਆ ਬੰਦਾ ਇਨਸਾਨ ਹੈ ਉਹ।
ਹੂੰ ਅੱਛਾ, ਮੈਨੂੰ ਇਹ ਦੱਸੋ, ਦੇਸੀ ਨੁਕਤੇ ਹੁੰਦੇ ਨੇ, ਜਿਵੇਂ ਤੁਸੀਂ ਪਹਿਲਾਂ ਲੱਸੀ ਵਾਲਾ ਨੁਕਤਾ ਦੱਸਿਆ, ਮੈਂ ਚਾਹਾਂਗਾ ਕਿ ਜਿਹੜੇ ਬੱਕਰੀ ਆ ਜਿਹੜੀ ਭਰਾ ਨੇਗੇ, ਜਿਹੜੇ ਬੱਕਰੀ ਪਾਲਕ ਨੇ ਜਾਂ ਫਾਰਮਾਂ 'ਚ ਕੰਮ ਕਰਦੇ ਨੇ, ਮੈਂ ਦੱਸ ਪੰਜ ਸੱਤ ਨੁਕਤੇ ਅਜਿਹੇ ਦੇ ਦਿਓ ਉਹਨਾਂ ਨੂੰ ਵੀ ਯਾਰ ਜੇ ਮੋਕ ਲੱਗ ਜੇ ਤੁਸੀਂ ਆਹ ਚੀਜ਼ ਕਰਨੀ ਹੈ, ਜੇ ਬੁਖਾਰ ਚੜ੍ਹ ਜੇ ਤਾਂ ਆਹ ਚੀਜ਼ ਕਰਨੀ ਹੈ।
ਹਾਂ ਜੀ ਹਾਂ, ਦੱਸੋ। ਹਾਂ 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 ਜੀ ਹਾਂ ਜੀ ਹਾਂ ਹਾਂ ਹਾਂ। ਬੁਖਾਰ ਦੇ ਵਿੱਚ ਤਾਂ ਜੀ ਇੱਕ ਬੁਖਾਰ ਦੇ ਵਿੱਚ ਤਾਂ ਇੱਕ ਸੁੱਕਾ ਟੀਕਾ ਆਉਂਦਾ ਬੁਖਾਰ ਦਾ, ਘੋਲ ਕੇ ਪਾਣੀ ਦੇ ਵਿੱਚ ਉਹ ਬੱਕਰੀ ਦੇ ਲਾ ਦਿਓ, ਬੁਖਾਰ ਨਹੀਂ ਚੜਦਾ, ਉਹ ਮੋਕ ਨੂੰ ਵੀ ਬੰਦ ਕਰ ਦੂਗਾ, ਬਹੁਤ ਵਧੀਆ ਦਵਾਈ ਆ।
ਸਾਰੇ ਦੱਸਦਾ, ਕੱਲੀ ਕੱਲੀ ਬਿਮਾਰੀ ਦੀ ਗੱਲ ਕਰੋ। ਹੂੰ ਹੂੰ
ਤੇ ਜੇ ਜੂਨਾ ਪੈ ਜਾਣ ਤਾਂ ਦਵਾਈ ਪੈਨਾਕੋਰ ਦੀ ਦਿਓ ਇਹਨਾਂ ਨੂੰ, ਸੁੱਕੀ ਦਵਾਈ ਹੁੰਦੀ ਹੈ ਪੈਨਾਕੋਰ ਦੀ ਡੱਬੀ ਸਾਢੇ ਚਾਰ ਸੌ ਦੀ ਆਉਂਦੀ ਹੈ।
ਹੂੰ
ਉਹਨੂੰ ਜਿੰਨੀ ਖੱਟੀ ਤੋਂ ਖੱਟੀ ਲੱਸੀ ਹੋਵੇ ਕਈ ਦਿਨਾਂ ਦੀ ਇਕੱਠੀ ਕਰ ਲੈ, ਉਹਦੇ ਚ ਰਲਾ ਕੇ ਬਾਲਟੀ ਚ ਘੋਲੀ ਜਾਂ ਪਊਏ ਭਰ ਭਰ ਬੱਕਰੀਆਂ ਨੂੰ ਦੇਈ ਜਾ।
ਹੂੰ
ਜਿੱਦੇ ਉਹ ਦੇਤੀ ਉਹਦੇ ਤਾਂ ਘੱਟ ਚਰਨਗੀਆਂ, ਨਸ਼ਾ ਚੜ ਜੂ ਦਵਾਈ ਦਾ।
ਹੂੰ
ਉਹਨਾਂ ਨੂੰ ਤੜਕੀ ਦੇ ਦੇ ਸਵੇਰੇ ਨਿੰਨੇ ਕਾਲਜੇ ਤੇ ਦੋ ਵਜੇ ਤੋਂ ਬਾਅਦ ਉਹਨਾਂ ਨੂੰ ਬੱਕਰੀਆਂ ਨੂੰ ਢਾਈ ਵਜੇ ਤੋਂ ਬਾਅਦ ਦਿਨ ਨੂੰ ਮੋਕ ਲੱਗ ਜੂਗੀ, ਸਾਰੀ ਰਾਤ ਮੋਕ ਲੱਗੂਗੀ, ਐਨ ਸਾਫ਼ ਹੋ ਜਾਣਗੀਆਂ ਪੇਟੀਆਂ।
ਹੂੰ
ਉਦੋਂ ਬਾਅਦ ਤੀਏ ਚੌਥੇ ਦਿਨ ਉਹਨਾਂ ਨੂੰ ਮਾੜਾ ਮਾੜਾ ਤੇਲ ਦੇ ਦੇ, ਸਰੋਂ ਦਾ ਤੇਲ ਦੇ ਦੇ, ਲੱਸੀ ਚ ਰਲਾ ਕੇ ਉਹਨਾਂ ਦੇ ਅੰਦਰ ਠੰਡ ਪੈ ਜੂ, ਹਾਜ਼ਮਾ ਸੈੱਟ ਹੋ ਜੂਗਾ।
ਸਰੋਂ ਦਾ ਤੇਲ।
ਤੇ ਉਵੇਂ ਜਿਵੇਂ ਮੀਂਗਣਾ ਕਰਨ ਲੱਗ ਜਾਣਗੀਆਂ ਗੋਲ ਜਮਾ ਵਧੀਆ।
ਹੂੰ ਹੂੰ
ਤੇ ਭਾਈ ਇਹਨਾਂ ਦੇ ਆਜੜੀ ਬਾਈਆਂ ਨੂੰ ਇਹ ਕਹਿਣਾ ਮੈਂ, ਭਾਦੋਂ ਦੇ ਮਹੀਨੇ ਚ ਹੈਟਿਕ ਦੇ ਟੀਕੇ ਲਵਾ ਦਿਓ
ਹੂੰ ਹੂੰ
ਤੇ ਮੂੰਹ ਖੁਰ ਦੇ ਟੀਕੇ ਲਵਾ ਦਿਓ, ਗਲ ਘੋਟੂਏ ਦੇ ਲਵਾ ਦਿਓ ਆਪਣੇ ਡੰਗਰਾਂ ਵਾਲੇ ਡਾਕਟਰਾਂ ਤੋਂ।
ਹੂੰ
ਕਿਉਂ ਡਾਕਟਰ ਅੱਧੇ ਰੱਬ ਹੁੰਦੇ ਨੇ, ਉਹਨਾਂ ਨੂੰ ਸਾਰੀ ਨੌਲੇਜ ਹੁੰਦੀ ਹੈ, ਪੜ੍ਹੇ ਲਿਖੇ ਨੇ, ਉਹ ਦੱਸਣਗੇ।
ਹੂੰ
ਜੇ ਅਸੀਂ ਦੇਸੀ ਬੰਦੇ ਦੱਸੀਏ, ਸਾਡਾ ਪਾਲੀ ਪਾਲੀ ਤੇ ਕਦੇ ਯਕੀਨ ਨਹੀਂ ਕਰਦਾ।
ਇਹ ਵੀ ਪੰਗਾ ਹੈ।
ਹਾਂ, ਇਹ ਪੰਗਾ ਅਗਲਾ ਕੋਈ ਪਤਾ ਨਹੀਂ ਭੈਣ ਦਾ ਯਾਰ ਮੇਰੀਆਂ ਬੱਕਰੀਆਂ ਨਾ ਮਰਾ ਦੇ।
ਹੂੰ
ਕਿਉਂ ਜਿਹੜਾ ਰੰਗ ਆਪਣੇ ਪੜ੍ਹਿਆ ਲਿਖਿਆ ਡਾਕਟਰ ਹੈ ਸਰਕਾਰੀ, ਉਹ ਤੇ ਯਕੀਨ ਕਰਨਗੇ ਵੀ ਉਹਨਾਂ ਤੋਂ ਨੌਲੇਜ ਲਓ। ਉਹਨਾਂ ਨੂੰ ਕਹੋ ਜੀ ਅੱਜ ਲਾ ਲਓ ਹੁਣ ਹਾਰਟਿਕ ਦੇ ਟੀਕੇ, ਭਾਦੋਂ ਚ ਲਵਾ ਲਓ ਇਹਨਾਂ ਦੇ ਮੂੰਹ ਖੁਰ ਦੇ ਟੀਕੇ, ਗਲ ਘੋਟੂ ਦੇ ਟੀਕੇ ਲਵਾ ਲਓ।
ਹੂੰ ਹੂੰ
ਅੱਛਾ, ਉਦੋਂ ਬਾਅਦ ਹਾੜਾਂ ਜਿਹਾਂ ਚ ਲਵਾ ਲਓ ਇਹਨਾਂ ਦੇ। ਪੀਪੀਆਰ ਦੀ ਬਿਮਾਰੀ ਚੱਲਦੀ ਹੈ ਇੱਕ ਬੱਕਰੀਆਂ ਨੂੰ, ਝੱਗ ਆਉਂਦੇ ਨੇ, ਛਾਲੇ ਹੋ ਜਾਂਦੇ ਨੇ ਮੂੰਹ 'ਚ, ਗਲੇ ਗਲ ਜਾਂਦੇ ਨੇ ਬੱਕਰੀਆਂ ਦੇ।
ਹੂੰ ਹੂੰ ਹੂੰ
ਪੀਪੀਆਰ ਦੀ ਦਵਾਈ ਇਹਨਾਂ ਦੇ ਹਾੜਾਂ ਦੇ ਮਹੀਨੇ ਲਵਾ ਲਓ, ਫਿਰ ਉਹ ਪੀਪੀਆਰ ਤਿੰਨ ਸਾਲ ਨਹੀਂ ਆਉਂਦੀ।
ਹੂੰ ਹੂੰ
ਤਿੰਨ ਸਾਲ ਬੱਕਰੀ ਮੌਜ ਕਰੂਗੀ, ਤਿੰਨ ਸਾਲ ਤੋਂ ਬਾਅਦ ਫੇਰ ਲਵਾ ਲਓ।
ਹੂੰ ਹੂੰ
ਕਿਸੇ ਦੇ ਮਾਲ ਨੂੰ ਸ਼ੱਕ ਹੀ ਰਹੇ, ਫਿਰ ਤੇਰਾ ਮਾਲ 'ਚ ਵਿੱਚ ਲਾ ਦੀ ਤਾਂ ਨਹੀਂ ਆਉਂਦੀ।
ਹੂੰ
ਵੀ ਇਹਨਾਂ ਚੀਜ਼ਾਂ ਤੋਂ, ਬਿਮਾਰੀਆਂ ਤੋਂ ਬੱਕਰੀਆਂ ਨੂੰ ਬਚਾ ਕੇ ਰੱਖੋ ਜੇ ਤੁਸੀਂ ਬੱਕਰੀ ਪਾਲਣ ਧੰਦਾ ਕਰਨਾ ਹੈ।
ਹੂੰ ਹੂੰ
ਨਹੀਂ ਐਵੇਂ ਟੋਬੇ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ।
ਹੂੰ
ਹਰੇਕ ਇਹ ਕਹਿੰਦਾ ਚਾਰ ਚਾਦਰਾਂ ਪਾ ਕੇ ਮੈਂ ਫਾਰਮ ਪਾ ਲਿਆ।
ਹੂੰ
ਉਹ ਭਲੇ ਲੋਕੋ, ਫਾਰਮਾਂ ਦੇ ਘਰ ਦੂਰ ਨੇ, ਠੀਕ ਹੈ ਨਾ ਗੱਲ?
ਹੂੰ
ਸਾਨੂੰ ਉਮਰਾਂ ਲੰਘ ਗਈਆਂ ਬੱਕਰੀਆਂ ਚਾਰਦਿਆਂ ਨੂੰ, ਇਹਨਾਂ ਦੀ ਰਾਗ ਸਾਨੂੰ ਨਹੀਂ ਥਈ। ਪੁਰਾਣੇ ਪਾਪੀ ਆ।
ਬੱਕਰੀਆਂ ਜੀ।
ਬੱਕਰੀ ਕੱਕੜੀ ਮਿੰਟ 'ਚ ਹੋ ਜਾਂਦੀ ਹੈ ਢੇਰੀ, ਦੱਸ ਕੀ ਨੁਕਤਾ ਭਾਲਾਂਗੇ ਇਹਦਾ?
ਹੂੰ
ਤਾਂ ਕਹਿੰਦੇ ਵੀ ਰੱਬ ਮਾੜੀ ਨਾ ਕਰੇ। ਫਾਰਮਾਂ ਵਾਲੇ ਬਹੁਤ ਵਧੀਆ ਬੰਦੇ ਨੇ, ਜਿਹੜੇ ਤਕੜੇ ਫਾਰਮ ਨੇ ਉਹਨਾਂ ਤੋਂ ਨੌਲੇਜਾਂ ਲਓ, ਸਿਖਲਾਈਆਂ ਵੀ ਦਿੰਦੇ ਨੇ। ਜਿਵੇਂ ਆਪਣਾ ਫੂਲੇ ਵਾਲਾ ਬਾਈ ਮੇਰਾ ਗੁਰਪ੍ਰੀਤ ਜੀ ਹੈ ਡਾਕਟਰ, ਉਹ ਵੀ ਸਿਖਲਾਈ ਦਿੰਦਾ ਹੈ।
ਦਿੰਦੇ ਨੇ। ਹੂੰ
ਆਪਣੇ ਜਗਦੀਪ ਰੰਧਾਵਾ ਵੀ ਸਿਖਲਾਈ ਦਿੰਦਾ ਹੈ, ਬਲਵਿੰਦਰ ਮਾਨ ਜੀ ਵੀ ਵੱਡੇ ਫਾਰਮ ਵਾਲਾ ਸਿਖਲਾਈ ਦਿੰਦਾ ਸਭ ਨੂੰ ਭਾਈ।
ਹੂੰ
ਵੀ ਵਧੀਆ ਸਿਖਲਾਈ ਲਓ, ਨੌਲੇਜ ਲਓ, ਬਿਨਾਂ ਨੌਲੇਜ ਤੋਂ ਇਸ ਕੰਮ ਨੂੰ ਹੱਥ ਨਾ ਪਾਓ।
ਹੂੰ
ਨੌਲੇਜ ਜ਼ਰੂਰੀ ਹੈ, ਚਾਹੇ ਭਾਈ ਸਾਡੇ ਵਰਗੇ ਬੋਲੇ ਜੇ ਦੇਸੀ ਬੰਦੇ ਤੋਂ ਲੈ ਲਓ, ਪਰ ਸਾਡੇ ਵਾਲੀ ਵਧੀਆ ਨਹੀਂ ਲੱਗਦੀ ਅਗਲੇ ਨੂੰ।
ਹੂੰ ਜਿਹੜੇ ਆਜੜੀ ਨੇਗੇ, ਜਿਹੜੇ ਤੁਸੀਂ ਪਾਲੀ ਕੰਮ ਕਰਦੇ ਹੋ, ਸੁਣੋ ਮੇਰੇ ਪਿੱਤਲ ਦੀ ਪਤੀਲੀ ਵਾਲੇ, ਉਹਨਾਂ ਕੋਲੇ ਜੇ ਪੰਜਾਹ ਬੱਕਰੀਆਂ ਹੋਣ, ਠੀਕ ਹੈ, ਉਹਨਾਂ ਨਾਲੋਂ ਮੁਨਾਫਾ ਫਾਰਮ ਵਾਲੇ ਵੱਧ ਕਮਾਉਂਦੇ ਨੇ, ਇਹ ਸੱਚ ਹੈ?
ਹਾਂ, ਜਿਹੜੀਆਂ ਅਸੀਂ ਹਾਂ ਪਾਲੀ ਪਿੱਤਲ ਦੀ ਪਤੀਲੀ ਵਾਲੇ, ਹਾਂ ਹਾਂ ਜੀ, ਇਹ ਸੱਚ ਹੈ ਜੀ। ਉਹਨਾਂ ਦਾ ਮਾਲ ਜੀ ਚੰਗਾ ਚੰਗਾ ਸਾਤੋਂ ਛਾਂਟ ਕੇ ਲੈ ਜਾਂਦੇ ਨੇ, ਵਧੀਆ ਬੱਕਰੀਆਂ ਪੂਰੇ ਮੁੱਲ ਚ ਲਿਜਾਂਦੇ ਨੇ।
ਓਹੋ।
ਉਹ ਚੰਗੀ ਬਰੀਡ ਤਿਆਰ ਕਰਦੇ ਨੇ, ਚੰਗੇ ਮੇਮਨੇ ਵੇਚਦੇ ਨੇ ਜੀ। ਗਾਂ ਅਸੀਂ ਦਬੜਾ ਕੁੱਟੜਾ ਗਧਾ ਕੁੱਤਾ ਵਿੱਚੇ ਹੱਕੀ ਫਿਰੀ ਜਾਂਦੇ ਆ ਬੱਕਰੀਆਂ ਵਾਲੇ ਆ ਜਿਹੜੀ।
ਹੂੰ ਫਿਰ ਤੁਸੀਂ ਕਰ ਲਓ, ਫਿਰ ਤੁਹਾਨੂੰ ਐਡਵਾਂਸ ਹੋਣਾ ਚਾਹੀਦਾ ਯਾਰ।
ਨਾ ਜੀ, ਸਾਨੂੰ ਨਹੀਂ ਇੰਨਾ ਚਾਹੀਦਾ, ਆਦਾ ਗਧਾ ਕੁੱਤਾ ਜਾਂ ਕਸਾਈਆਂ ਵਾਲਾ ਮਾਲ ਵਿੱਚੇ ਹੱਕੀ ਫਿਰੀ ਜਾਂਦੇ ਆ।
ਹੂੰ
ਸਾਡੇ ਨਾਲ ਫਾਰਮ ਵਾਲੇ ਬਾਈ, ਧੰਨਵਾਦ ਕਰਦਾ ਮੈਂ ਸਾਰੇ ਫਾਰਮ ਵਾਲਿਆਂ ਦਾ ਵੀ ਸਾਡੇ ਨਾਲ ਵਧੀਆ ਨੇ ਵਿਚਾਰੇ, ਬਹੁਤ ਵਧੀਆ ਫਾਰਮ ਉਹਨਾਂ ਦੇ ਐਂ ਚੱਲੀ ਜਾਣ, ਰੰਗੋ ਰੰਗ ਪ੍ਰੋਗਰਾਮ ਹੋਵੇ।
ਹੂੰ ਹੂੰ
ਸਾਨੂੰ ਤਾਂ ਵਿਚਾਰੇ ਫਾਰਮ ਵਾਲੇ ਬਾਈ ਉਹੀ ਯਾਦ ਕਰਦੇ ਰਹਿਣ, ਜਿਉਂਦੇ ਰਹਿਣ, ਚਾਰ ਚੰਦ ਉਹਨਾਂ ਨੂੰ ਲੱਗਦੇ ਹੀ ਰਹਿਣ।
ਹੂੰ ਹੂੰ
ਤਾਂ ਹੁਣ ਮੇਰੀ ਨੌਲੇਜ ਹੈ ਵੀ ਸਾਡੇ ਸੱਤ ਪੀੜ੍ਹੀਆਂ ਤੋਂ ਕੋਈ ਨੌਕਰੀ ਵਾਲਾ ਨਹੀਂ ਹੈਗਾ।
ਹੂੰ
ਮੈਨੇ ਗਰੀਬੀ ਇੰਨੀ ਕੱਟੀ ਆ, ਗਰੀਬੀ ਚੋਂ ਉੱਠਿਆ, ਹੁਣ ਵੀ ਗਰੀਬ ਆ।
ਹੂੰ
ਹੋਰ ਕਿਹੜਾ ਮੇਰੇ ਟੱਲ ਲਟਕਦੇ ਨੇ।
ਹੂੰ
ਮੇਰੇ ਬੱਚੇ ਪੜ੍ਹ ਗਏ, ਤਿੰਨ ਗੁੱਡੀਆਂ ਵਿਆਹਤੀਆਂ, ਇੱਕ ਗੁੱਡੀ ਮੁੰਡਾ ਰਹਿੰਦੇ ਨੇ।
ਹੂੰ
ਮੇਰਾ ਮੁੰਡਾ ਇੱਕ ਬਾਰ੍ਹਵੀਂ ਦੇ ਪੇਪਰ ਦੇਣ ਲੱਗ ਰਿਹਾ, ਇੱਕ ਦਸਵੀਂ ਚ ਪੜ੍ਹਦਾ।
ਹੂੰ ਹੂੰ
ਵੀ ਮੇਰੀ ਤਾਂ ਸਾਡੀ ਐਸ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਭਗਵੰਤ ਮਾਨ ਸਾਹਿਬ ਨੂੰ ਤੇ ਸਾਡੇ ਬਾਈ ਚੀਮਾ ਸਾਹਿਬ ਨੂੰ, ਮੇਰੇ ਪਿੰਡੇ ਬੈਠਾ ਖਜ਼ਾਨਾ ਮੰਤਰੀ, ਵੀ ਇੱਕ ਮੈਂ ਤੇਰੀ ਇੰਨੀ ਸਪੋਰਟ ਕਰੂੰਗਾ, ਹੋਰ ਵੀ ਕਰੂੰਗਾ, ਕਰੀ ਵੀ ਹੈ, ਵੀ ਹੱਥ ਬੰਨ ਕੇ ਕੋਈ ਮੇਰਾ ਬੱਚਾ ਨੌਕਰੀ ਲਵਾ ਦੇ।
ਹੂੰ ਹੂੰ
ਮੈਂ ਤਾਂ ਸਾਰੀ ਉਮਰ ਰਹਿ ਗਿਆ ਭੇਡਾਂ ਚਾਰਦਾ, ਸਾਰੀ ਉਮਰ ਬੱਕਰੀਆਂ ਭੇਡਾਂ ਚਾਰਦਾ ਰਹਿ ਗਿਆ।
ਹੂੰ ਹੂੰ ਫਿਰ ਇਹ ਮੁੰਡੇ ਕੁੜੀਆਂ ਐਡਵਾਂਸ ਹੋ ਗਏ ਅੱਜ ਕੱਲ੍ਹ ਤਾਂ, ਬੱਕਰੀ ਫਾਰਮ ਵਾਲੇ ਪਾਸੇ ਤੋਰੋ ਨੁਕਸੇ ਕੁਛ।
ਵੀ ਕੋਈ ਮੇਰਾ ਵੀ ਨਾ ਜੀ, ਮੈਨੂੰ ਨਹੀਂ, ਮੈਂ ਤਾਂ ਬਸ ਬੱਕਰੀ ਫਾਰਮ ਦਾ ਕਹਿਣਾ ਵੀ ਮੇਰੇ ਜੋਗੇ ਹੀ ਚਾਹੀ ਜੋਗਲ ਮੈਂ ਜਿਉਣਾ ਚਾਰੂੰਗਾ, ਗਾਂ ਮੇਰੇ ਜਵਾਕ ਨਹੀਂ ਚਾਰ ਸਕਦੇ।
ਹੂੰ
ਮੈਂ ਤਾਂ ਕਹਿਣਾ ਵੀ ਵੀ ਮਾੜੀ ਮੋਟੀ ਕੋਈ ਨੌਕਰੀ ਦਵਾ ਦਿਓ ਮੇਰੇ ਜਵਾਕ ਨੂੰ, ਜੇ ਚੌਂਕੀਦਾਰੇ ਤੇ ਲਵਾ ਲਓ, ਹੱਥ ਬੰਨ ਕੇ ਬੇਨਤੀ ਹੈ।
ਚਾਰਨ ਦੀ ਲੋੜ ਹੀ ਨਹੀਂ ਹੁਣ, ਕਾ ਚਾਰਦੇ ਨੇ ਉਹ ਫਾਰਮ ਵਾਲੇ। ਨੌਕਰੀ ਦੀ ਪੰਜ ਸੱਤ ਹਜ਼ਾਰ ਤਨਖਾਹ ਹੋ ਗਈ, ਇੱਧਰ ਪੰਜਾਹ ਹਜ਼ਾਰ ਕਮਾਉਂਦਾ ਹੁਣ।
ਪੰਜ ਸੱਤੇ ਬਹੁਤ ਹੈ ਮੈਨੂੰ ਤਾਂ ਸਬਰ ਦਾ, ਗੌਰਮੈਂਟ ਦੀ ਨੌਕਰੀ ਮੈਨੂੰ ਤਾਂ ਪੰਜ ਸੱਤੇ ਬਹੁਤ ਹੈ, ਮੈਨੂੰ ਪੰਜਾਹ ਹਜ਼ਾਰ ਦੀ ਕੋਈ ਲੋੜ ਨਹੀਂ ਜੀ।
ਹੂੰ ਹੂੰ
ਇਹਨੇ 'ਚ ਮਰਦੀਆਂ ਜੰਮਦੀਆਂ ਵੀ ਬਹੁਤ ਨੇ।
ਹੂੰ
ਭੇਡ ਬੱਕਰੀ ਆ ਇਹਦੇ ਨਾ ਸਦਾ ਹੀ ਤੱਪੜ ਵਿਛੇ ਹੀ ਰਹਿੰਦਾ, ਕੋਈ ਮੇਮਣਾ ਮਰ ਗਿਆ, ਲੱਤ ਟੁੱਟ ਗਈ, ਕਿਸੇ ਦੀ ਪੂੰਛ ਵਿੰਗੀ ਹੋ ਗਈ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਦੇ ਦਰਦ ਹੋ ਗਿਆ।
ਹੂੰ ਹੂੰ
ਭੇਡ ਬੱਕਰੀ ਵਾਲਾ ਵੀ ਸੁਖੀ ਨਹੀਂ, ਇਹ ਇੱਕ ਭਰਮ ਦਾ ਢਿੱਡ ਹੈ, ਬਹੁਤ ਸਾਡੇ ਤੇ ਭੀੜਾਂ ਪੈਂਦੀਆਂ ਨੇ।
ਹੂੰ ਹੂੰ
ਮੈਂ ਹੱਥ ਬੰਨ ਕੇ ਕਹਿਣਾ ਤੁਹਾਨੂੰ, ਧੰਨਵਾਦ ਹੈ ਤੁਹਾਡਾ, ਪੁੱਛ ਲਿਆ ਤੁਸੀਂ ਨੇ ਮੇਰਾ ਹਾਲ ਵੀ ਉਹੀ ਭਰਮ ਦਾ ਢਿੱਡ ਹੈ।
ਹੂੰ
ਕਮਾਈ ਫਾਰਮ ਵਾਲੇ ਵਧੀਆ ਕਰਦੇ ਨੇ,
ਹੂੰ
ਫਾਰਮ ਵਾਲੇ ਮਾਲ ਵਧੀਆ ਰੱਖਦੇ ਨੇ, ਛਾਂਟ ਕੇ ਸਿਰੇ ਦਾ ਮਾਲ ਫਾਰਮਾਂ ਦੇ ਵਿੱਚ, ਕਾਲਾ ਨਾਗ ਵਰਗਾ ਮਾਲ, ਲੰਬੇ ਕੰਨਾਂ ਦੀਆਂ ਬੱਕਰੀਆਂ, ਲੋਹੀਆਂ ਕਾਲੀਆਂ, ਕਿਉਂਕਿ ਬਰੀਡ ਤੇ ਕੰਮ ਕਰਦੇ ਨੇ।
ਹੂੰ ਹੂੰ
ਸਾਤੋਂ ਲੋਕਾਂ ਤੋਂ ਬਰੀਡ ਤੇ ਕੰਮ ਨਹੀਂ ਹੁੰਦਾ। ਅਸੀਂ ਤਾਂ ਜਹੀ ਜੀ ਅੰਨੀ ਕਾਣੀ ਲੰਗੜੀ ਡੁੱਡੀ ਸਭ ਖਰੀਦ ਕੇ ਵਿੱਚ ਹੀ ਲਈ ਫਿਰਦੇ।
ਹੂੰ ਬਿਮਾਰੀਆਂ ਬਾਰੇ ਪਤਾ ਲੱਗ ਗਿਆ ਹੁਣ Raju ਨੂੰ?
ਬਿਮਾਰੀਆਂ ਬਾਰੇ ਤਾਂ ਬਾਈਆਂ ਨੂੰ ਕਹਿਤਾ ਵੀ ਦਵਾਈਆਂ ਇਹਨਾਂ ਨੂੰ ਟਾਈਮੋ ਟਾਈਮ ਦਿਓ,
ਨਹੀਂ ਪਤਾ ਲੱਗਿਆ ਨਾ ਵੀ ਆ ਬੱਕਰੀ ਬਿਮਾਰ ਹੈ?
ਮੈਨੂੰ ਪਤਾ ਲੱਗ ਜੂ। ਹੁਣ ਮੈਂ ਘਰੇ ਜਾ ਕੇ ਮਾਲ ਦੇਖੂ, ਮੈਂ ਦੱਸ ਦੂੰ ਉਹ ਬੱਕਰੀ ਆ ਪਿੰਡਾ ਕਮਲਾਈ ਖੜੀ ਆ, ਟੀਕਾ ਲਾਓ ਬਈ ਇਹਦੇ, ਬੱਕਰੀ ਢਿੱਲੀ ਹੈ।
ਹੂੰ ਹੂੰ
ਮੈਂ ਤਾਂ ਦੱਸਦਾ ਨਾ, ਮੈਂ ਤਾਂ ਦੱਸ ਦੂੰ ਅੱਜ ਆਹ ਕੁਛ ਖਾ ਕੇ ਆਈ ਹੈ ਇਹ ਬੱਕਰੀ ਨੂੰ ਮੋਕ ਕੀ ਲੱਗੀ, ਇਹਨੇ ਫਲਾਣੀ ਚੀਜ਼ ਖਾਈ ਹੈ।
ਹੂੰ ਜੀ ਜੀ ਜੀ
ਰੋਜ਼ ਦੇ ਬੰਦੇ ਨੂੰ ਵਿੱਚ ਫਿਰਨ ਵਾਲੇ ਨੂੰ ਸਾਰੀ ਚੇਂਜ ਹੋ ਜਾਂਦੀ ਹੈ।
ਜੀ ਜੀ ਜੀ
ਜਿਹੜੇ ਨੇ ਮਾਲ ਚਾਰਿਆ ਉਹਦੀ ਮਾਲ ਵਰਗੀ ਦਿਮਾਗ ਹੋ ਜਾਊਗਾ। ਹਾਂ, ਜਮਾ ਸੱਚਾ ਦਿਲੋਂ ਕਰਦਾ ਮੈਂ, ਜੇ ਜੀ ਬੋਲੀ ਪੂੰਜੀ ਅੰਦਰੋਂ ਨਿਕਲਦੀ ਹੈ। ਕੋਈ ਪੜਿਆ ਨਹੀਂ, ਕੋਈ ਲਿਖਿਆ ਨਹੀਂ, ਚਿੱਟਾ ਅਨਪੜ੍ਹ ਜਮਾ ਚਿੱਟਾ, ਜਮੀ ਚਿੱਟਾ ਅਨਪੜ੍ਹ, ਇੱਕ ਦਿਨ ਜਮਾਤ ਚ ਨਹੀਂ ਗਿਆ ਸਕੂਲ ਦੀ ਚ ਮੈਂ।
ਹੂੰ ਹਾਂ ਜੀ ਜੀ ਜੀ
ਭੇਡਾਂ ਬੱਕਰੀਆਂ ਚਾਰੀਆਂ ਨੇ, ਨੂਣ ਵਾਲੀ ਚਟਣੀ ਵਾਲੀ ਬੈਠ ਕੇ ਵੱਟ ਤੇ ਰੋਟੀ ਖਾਧੀ ਹੈ ਲੱਸੀ ਨਾਲ।
ਜੀ ਜੀ ਜੀ।
ਹਾਂਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਮੇਰੀ ਤੇ ਮੇਰੀ ਤੇ Raju ਦੀ ਅੱਜ ਪਹਿਲੀ ਮੁਲਾਕਾਤ ਸੀ।
ਹਾਂਜੀ,
ਕਦੇ ਸਮਾਂ ਮਿਲਿਆ ਤੁਹਾਨੂੰ Raju ਨੂੰ ਜ਼ਰੂਰ ਮਿਲਾਵਾਂਗੇ ਦੁਬਾਰੇ, ਕਦੇ ਲੰਮੀ ਗੱਲਬਾਤ ਬੈਠ ਕੇ ਕਰਾਂਗੇ।
ਹਰ ਪਾਰਟੀ ਦਾ ਪਬਲਿਕ ਦਾ ਮੈਂ ਸੇਵਾਦਾਰ ਹਾਂ, ਕੋਈ ਪਾਰਟੀ ਬੁਲਾਵੇ ਮੈਨੂੰ ਕਿਸੇ ਫੰਕਸ਼ਨ ਤੇ, ਕਿਸੇ ਕੰਮ ਤੇ, ਬਿਨਾਂ ਫ੍ਰੀ ਬਿਨਾਂ ਪੈਸੇ ਸਭ ਦੇ ਦਊਂ।
ਹਾਂ ਕਦੇ। ਜੀ ਜੀ ਜੀ। ਤੁਸੀਂ ਸੁਣਿਆ Raju ਨੂੰ ਸੋਸ਼ਲ ਮੀਡੀਆ ਜ਼ਰੀਏ, ਅਕਸਰ ਤੁਸੀਂ ਵੀਡੀਓ ਵਿੱਚ Raju ਨੂੰ ਦੇਖਦੇ ਰਹਿੰਦੇ ਹੋ। ਇਹਨਾਂ ਕਿਰਤੀ ਲੋਕਾਂ ਤੇ ਮਾਣ ਕਰਨਾ ਬਣਦਾ ਹੈ। ਸਬਰ ਸੰਤੋਖ ਦੀ ਜ਼ਿੰਦਗੀ ਦੇ ਵਿੱਚ ਜਿਉਂਦੇ ਨੇ, ਜਿੰਨੀ ਕੁ ਰੋਜੀ ਰੋਟੀ ਕਮਾਉਂਦੇ ਨੇ ਉਹਦੇ ਵਿੱਚ ਦੀ ਹੱਸਦੇ ਵਸਦੇ ਰਸਦੇ ਨੇ। ਆਪ ਤਾਂ ਖੁਸ਼ ਰਹਿੰਦੇ ਹੀ ਨੇ, ਮੰਡੀ ਤੇ ਆ ਕੇ ਇਹ ਰੌਣਕਾਂ ਲਾਉਂਦੇ ਨੇ, ਖੁਸ਼ੀਆਂ ਖੇੜੇ ਲਿਆਉਂਦੇ ਨੇ ਤੇ ਆਪਦੀ ਕਿਰਤ ਜਰੀਏ ਅੱਗੇ ਵੱਧਦੇ ਰਹਿੰਦੇ ਨੇ, ਆਪਣੇ ਹਿੱਸੇ ਦੀ ਜ਼ਿੰਦਗੀ ਖੂਬਸੂਰਤੀ ਨਾਲ ਜਿਉਂਦੇ ਨੇ। ਅਸੀਂ ਦੁਆ ਕਰਦੇ ਹਾਂ ਕਿ Raju ਵਰਗੇ ਇਹ ਕਿਰਤੀ ਲੋਕ ਮੰਡੀਆਂ ਦੀ ਰੌਣਕ ਬਣਦੇ ਰਹਿਣ। ਜੁੜੇ ਰਹੋ sirlekh।